ਸਤਿ ਸ਼੍ਰੀ ਅਕਾਲ ਮੈਂ ਸੋਮ ਸੋਹਕਾ ਤੁਸੀਂ ਦੇਖ ਰਹੇ ਹੋ ਚੈਨਲ ਪੋਸੂ ਨਾਵਾ ਪੋਸੂ ਨਾਵਾ ਯਾਨੀ ਕਿ ਪਾਪ ਰੋਪ ਸ਼ੋਸ਼ਕ ਯੂਨਿਟੀ ਦੋਸਤੋ ਜੇ ਆਪਾਂ ਹਾਰਟ ਦੀ ਗੱਲ ਕਰੀਏ ਦਿਲ ਦੀ ਗੱਲ ਕਰੀਏ ਤਾਂ ਉਹ ਕਿਹੜੀਆਂ ਕਿਹੜੀਆਂ ਗਲਤੀਆਂ ਆਪਾਂ ਕਰਦੇ ਆਂ ਜਿਸ ਤੇ ਨਾਲ ਆਪਾਂ ਖੁਦ ਆਪਣੀਆਂ ਕੀਤੀਆਂ ਹੋਈਆਂ ਗਲਤੀਆਂ ਕਰਕੇ ਸਾਨੂੰ ਹਾਰਟ ਅਟੈਕ ਹੁੰਦਾ ਹੈ ਹਾਰਟ ਦੀਆਂ ਬਿਮਾਰੀਆਂ ਦੇ ਸ਼ਿਕਾਰ ਬਣਦੇ ਹਾਂ ਆਖਰ ਉਹ ਕਿਹੜੀਆਂ ਕਿਹੜੀਆਂ ਗਲਤੀਆਂ ਆਂ ਔਰ ਸਭ ਤੋਂ ਵੱਡੀ ਗੱਲ ਹੈ ਕਿ ਸਰਕਾਰ ਦੇ ਵੱਲੋਂ ਹੁਣ ਜੇਕਰ ਅਚਾਨਕ ਕਿਸੇ ਨੂੰ ਇਸ ਵਿਭਤਾ ਦੇ ਨਾਲ ਜੂਝਣਾ ਪੈਂਦਾ ਹੈ ਜਾਂ ਕਿਸੇ ਦੇ ਅਟੈਕ ਆਉਂਦਾ ਹੈ ਤਾਂ ਹੁਣ ਸਰਕਾਰ ਦੇ ਵੱਲੋਂ ਵੀ ਹਰ ਇੱਕ ਹਸਪਤਾਲ ਦੇ ਵਿੱਚ ਖਾਸ ਕਰਕੇ ਸਰਕਾਰੀ ਹਸਪਤਾਲਾਂ ਦੇ ਵਿੱਚ ਇਸ ਦਾ ਜਿਹੜਾ ਇੰਜੈਕਸ਼ਨ ਹੈ 30 ਤੋਂ 35 ਹਜ਼ਾਰ ਪੈਦਾ ਉਹ ਹੁਣ ਜਿਹੜਾ ਹੈ ਸਿਵਲ ਹਸਪਤਾਲਾਂ ਵਿੱਚ ਆ ਚੁੱਕਾ ਹੈ ਔਫ ਫ੍ਰੀ ਆਫ ਕੋਸਟ ਲਗਾਇਆ ਜਾਂਦਾ ਹੈ ہارٹ اٹیک تو پہلا تو ہنو کنی دیر تک مطلب کنے سمیں تک تو ہنو بچ پہنچنا پائے گا اور کیوں پہلا لوگ بماریاں گھٹ سن آخر کارن کی سکے بیماریاں زیادہ نے اوڑا کارن کی ہے اس کا لچھن کی ہے اٹیک جا زیادہ کر کے اپنا آپ ویخن کہ نیوز جس طرح نہیں نے کہ کھیڑ رہے کھڑاری نو اٹیک ہو گیا اس نے شاٹ ماریا اور اس نو اٹیک ہو گیا جہاں جم میں چھے قسمت کر دے نوجوان نانو بھی کئی بار اٹیک دیا یہ دیا خبر آیا وہ ہو دیا نہیں اس سارے دا کارن کیا اور علاج کی ہے سادے نار یعنی کہ کل میری ڈاکٹر سورف شرما جی جڑے کی ایم ڈی نے ڈی ایم نے اور اسسسٹنٹ پروفیسر نے ਰਜਿੰਦਰਾ ਹਸਪੀਟਲ ਦੇ ਵਿੱਚ ਮੇਰੀ ਉਹਨਾਂ ਦੇ ਨਾਲ ਬੜੀ ਡਿਟੇਲ ਦੇ ਵਿੱਚ ਗੱਲਬਾਤ ਹੋਈ ਕਿ ਆਖਰਕਾਰ ਜਿਹੜਾ ਆਪਾਂ ਕਹਿੰਦੇ ਆ ਇਸ ਨੂੰ ਦਿਲ ਦਾ ਦੌਰਾ ਪੈ ਗਿਆ ਔਰ ਦਿਲ ਦਾ ਦੌਰਾ ਪੈਂਦੇ ਸਾਰੀ ਜਿਹੜਾ ਹੈ ਉਹ ਖਤਮ ਹੋ ਗਿਆ ਆਖਰਕਾਰਨ ਕੀ ਹੈ ਡਾਕਟਰ ਸੌਰਵ ਸ਼ਰਮਾ ਜੀ ਨੇ ਇੱਕ ਇੱਕ ਗੱਲ ਦੱਸੀ ਹੈ ਜੋ ਸਾਡੀ ਜ਼ਿੰਦਗੀ ਦੇ ਨਾਲ ਰਿਲੇਟਡ ਹੈ ਆਪਾਂ ਇਸ ਪੂਰੀ ਇੰਟਰਵਿਊ ਤੇ ਮਾਰਦੇ ਆ ਇੱਕ ਨਜ਼ਰ ਸੁਣੋ ਤੁਸੀਂ ਵੀ ਪੋਸੂ ਨਵਾ ਚੈਨਲ ਤੇ ਆਪ ਸਭ ਦਾ ਸਵਾਗਤ ਸੋਨਾ ਮਾ ਚੈਨਲ ਦੀ ਟੀਮ ਪਹੁੰਚੀ ਹੈ ਰਜਿੰਦਰਾ ਹਸਪੀਟਲ ਪਟਿਆਲਾ ਵਿੱਚ ਦੋਸਤੋ ਹਾਰਟ ਅਟੈਕ ਨੂੰ ਲੈ ਕੇ ਦਿਲ ਦੀਆਂ ਬਿਮਾਰੀਆਂ ਨੂੰ ਲੈ ਕੇ ਅੱਜ ਕੋਈ ਮੁਕੱਦਰ ਵਾਲਾ ਹੀ ਹੋਏਗਾ ਜੋ ਇਸ ਬਿਮਾਰੀ ਤੋਂ ਬਚਿਆ ਹੈ ਨਹੀਂ ਤਾਂ ਜ਼ਿਆਦਾ ਕਰ ਜ਼ਿਆਦਾ ਕਰਕੇ ਬਹੁਤ ਸਾਰੀਆਂ ਗੱਲਾਂ ਬਾਤਾਂ ਸੁਣਦੇ ਆ ਕਿ ਖੇਡਦੇ ਸਮੇਂ ਹਾਰਟ ਅਟੈਕ ਹੋ ਗਿਆ ਜਿਮ ਚ ਜਾਂਦੇ ਆ ਹਾਰਟ ਅਟੈਕ ਹੋ ਗਿਆ ਉੱਥੇ ਕਸਰਤ ਕਰਦੇ ਆ ਹਾਰਟ ਅਟੈਕ ਹੋ ਗਿਆ ਔਰ ਕਿਹੜੀਆਂ ਕਿਹੜੀਆਂ ਗਲਤੀਆਂ ਕਰਕੇ ਆਪਾਂ ਸਟੰਟ ਤੱਕ ਪਹੁੰਚਦੇ ਆਂ ਔਰ ਹਾਰਟ ਅਟੈਕ ਤੱਕ ਪਹੁੰਚਦੇ ਆਂ ਬਹੁਤ ਸਾਰੀਆਂ ਦਿਲ ਦੀਆਂ ਬਿਮਾਰੀਆਂ ਦੇ ਨਾਲ ਰਿਲੇਟਡ ਅੱਜ ਗੱਲਬਾਤ ਕਰਾਂਗੇ ਅੱਜ ਗੱਲਬਾਤ ਲਈ ਸਾਡੇ ਨਾਲ ਜੁੜੇ ਨੇ ਜੇ ਕਹਾ ਕਿ ਜਿਨ੍ਹਾਂ ਦੀ ਹੋਂਦ ਤੱਕ ਦੀ ਜਿੰਨੀ ਜ਼ਿੰਦਗੀ ਹੈ ਉਹਨਾਂ ਨੇ ਬਹੁਤ ਸਾਰੇ ਆਪਰੇਸ਼ਨ ਕੀਤੇ ਨੇ ਜਦੋਂ ਤੱਕ ਇਸ ਪ੍ਰੋਫੈਸ਼ਨ ਦੇ ਵਿੱਚ ਆਏ ਨੇ ਡਾਕਟਰ ਸੌਰਵ ਸ਼ਰਮਾ ਜੀ ਜਿਹੜੇ ਕਿ ਐਮ ਡੀ ਨੇ ਡੀ ਐਮ ਨੇ ਔਰ ਬਤੌਰ ਅਸਿਸਟੈਂਟ ਪ੍ਰੋਫੈਸਰ ਆਪਣੀਆਂ ਸੇਵਾਵਾਂ ਰਜਿੰਦਰਾ ਹਸਪੀਟਲ ਦੇ ਵਿੱਚ ਦੇ ਰਹੇ ਨੇ ਔਰ ਸਰਕਾਰਆਂ ਜੋ ਵੀ ਪਾਲਿਸਿਸ ਨੇ ਸਰਕਾਰ ਜੋ ਜੋ ਮਤਲਬ ਹਸਪੀਟਲ ਹਨ ਪ੍ਰੋਵਾਈਡ ਕਰਦੀ ਹੈ ਪਬਲਿਕ ਦੀ ਸੇਵਾ ਵਾਸਤੇ ਉਹਨਾਂ ਨੂੰ ਇਨ ਬਿਨ ਲਾਗੂ ਕਰਦੇ ਨੇ ਡਾਕਟਰ ਸੌਰਵ ਸ਼ਰਮਾ ਜੀ ਉਹਨਾਂ ਦੇ ਨਾਲ ਅੱਜ ਦਿਲ ਦੀਆਂ ਬਿਮਾਰੀਆਂ ਨੂੰ ਲੈ ਕੇ ਹਾਰਟ ਅਟੈਕ ਨੂੰ ਲੈ ਕੇ ਕਰਦੇ ਆਂ ਡਿਟੇਲ ਦੇ ਵਿੱਚ ਗੱਲਬਾਤ ਡਾਕਟਰ ਸਾਹਿਬ ਸਭ ਤੋਂ ਪਹਿਲਾਂ ਬਹੁਤ-ਬਹੁਤ ਤੁਹਾਡਾ ਸਵਾਗਤ ਹੈ ਸ਼ੁਕਰੀਆ ਸਰ ਕੀ ਹਾਲ ਚਾਲ ਨੇ ਸਰ ਸਰ ਸਭ ਵਧੀਆ ਮੈਂ ਸੁਣਨ ਵਾਲੇ ਸਰੋਤਿਆਂ ਨੂੰ ਵੀ ਸਾਰਿਆਂ ਨੂੰ ਜਿਹਾ ਕਹਾਗਾ ਉਹਨਾਂ ਦਾ ਵੀ ਸਵਾਗਤ ਕਰਾਂਗਾ ਜੋ ਸਾਨੂੰ ਸੁਣਨ ਵਾਸਤੇ ਅੱਜ ਇੱਥੇ ਲੌਗਇਨ ਕੀਤਾ ਹੈਗਾ ਤੇ ਆਪਾਂ ਹੁਣ ਹਾਰ ਦੀਆਂ ਬਿਮਾਰੀਆਂ ਬਾਰੇ ਜੋ ਅੱਜ ਕੱਲ ਆਪਾਂ ਦੇਖ ਰਹੇ ਹੈਗੇ ਆ ਯੰਗ ਲੜਕੇ ਜਿਨ੍ਹਾਂ ਦੇ ਵਿੱਚ ਸੜਨ ਲਈ ਹਾਰਟ ਅਟੈਕ ਹੋ ਗਿਆ ਆਪਾਂ ਕਹਿੰਨੇ ਸੁਣਦੇ ਹੈਗੇ ਆ ਪਿਛੇ ਨਿਊਜ਼ ਦੇ ਵਿੱਚ ਵੀ ਆਇਆ ਕਿ ਖੇਡਦੇ-ਖੇਡਦੇ ਕ੍ਰਿਕਟ ਖੇਡਦੇ-ਖੇਡਦੇ ਸਡਨਲੀ ਬੰਦਾ ਕੋਲੈਪਸ ਹੋ ਗਿਆ ਤੇ ਉਸ ਤੋਂ ਬਾਅਦ ਉਹ ਰਿਵਾਈਵ ਨਹੀਂ ਕੀਤਾ ਜਾ ਸਕਿਆ ਉਹਦੀ ਸਡਨਲੀ ਮੌਤ ਹੋ ਗਈ। ਤਾਂ ਆਪਾਂ ਇਹਨਾਂ ਵਿਸ਼ਿਆਂ ਤੇ ਅੱਜ ਆਪਾਂ ਡਿਸਕਸ ਕਰਾਂਗੇ ਵੀ ਕੀ ਪ੍ਰੋਬਲਮ ਆਂਦੀ ਹੈ ਜਿਹਦੇ ਕਰਕੇ ਇਹ ਚੀਜ਼ਾਂ ਆਂਦੀਆਂ ਨੇ ਤੇ ਇਹਨਾਂ ਦੇ ਕੀ ਲੱਛਣ ਹੁੰਦੇ ਨੇ ਕਿਸ ਤਰ੍ਹਾਂ ਇਹਨਾਂ ਚੀਜ਼ਾਂ ਤੋਂ ਬਚਿਆ ਜਾ ਸਕਦਾ ਹੈ ਤੇ ਕਿਹੜਾ-ਕਿਹੜਾ ਆਪਣੇ ਕੋਲ ਟ੍ਰੀਟਮੈਂਟ ਆਪਸ਼ਨ ਇਹਨਾਂ ਦੀ ਅਵੇਲੇਬਲ ਹੈਗੀਆਂ ਨੇ। ਸਭ ਤੋਂ ਪਹਿਲਾਂ ਹਾਰਟ ਐਟੈਕ ਦਾ ਕਾਰਨ ਕੀ ਹੈ ਸਰ? ਕੀ ਕਾਰਨ ਹੈ ਕਿ ਬੰਦੇ ਨੂੰ ਹਾਰਟ ਐ ਔਰ ਜਾਂ ਤਾਂ ਡਾਕਟਰਾਂ ਦੀ ਮਦਦ ਦੇ ਨਾਲ ਬਚ ਜਾਂਦਾ ਨਹੀਂ ਤਾਂ ਫਿਰ ਉਸੇ ਵੇਲੇ ਹੀ ਖਤਮ ਹੋ ਜਾਂਦਾ ਕਾਰਨ ਕੀ ਹੈ ਸਰ ਇਸ ਦੇ ਵਿੱਚ ਮੈਂ ਪਹਿਲਾਂ ਦੋ ਚੀਜ਼ਾਂ ਤੁਹਾਨੂੰ ਕਹਿਣੀਆਂ ਚਾਹੂੰਗਾ ਵੀ ਜੋ ਆਪਾਂ ਅੱਜਕੱਲ ਦੇਖਣ ਦੇ ਵਿੱਚ ਆ ਰਿਹਾ ਹੈ ਜੋ ਆਪਾਂ ਕਹਿੰਦੇ ਆ ਇਹ ਜਿਮ ਚ ਗਿਆ ਸੀ ਬੰਦਾ ਭੱਜ ਰਿਹਾ ਸੀ ਟ੍ਰੈਡਮਿਲ ਤੇ ਸਡਨਲੀ ਉਸ ਨੂੰ ਅਟੈਕ ਆਇਆ ਤੇ ਉਹ ਕੋਲਾਪਸ ਹੋ ਗਿਆ ਤੇ ਉੱਥੇ ਉਹ ਉਸ ਦੀ ਜਾਨ ਨਹੀਂ ਬਚ ਸਕੇ ਜੀ ਤਾਂ ਇਹ ਇਸ ਨੂੰ ਦੋ ਚੀਜ਼ਾਂ ਹੁੰਦੀਆਂ ਨੇ ਇੱਕ ਹੁੰਦਾ ਹੈ ਸਡਨ ਕਾਰਡੀਕ ਡੈਥ ਜਾ ਜਿਹਨੂੰ ਕਾਰਡੀਕ ਅਰੇਸਟ ਕਹਿੰਦੇ ਨੇ ਇੱਕ ਹੁੰਦਾ ਹੈ ਹਾਰਟ ਅਟੈਕ ਇਹਨਾਂ ਦੋਹਾਂ ਦੇ ਵਿੱਚ ਥੋੜਾ ਜਿਹਾ ਡਿਫਰੈਂਸ ਹੈ ਜੀ ਸਡਨ ਕਾਰਡੀਕ ਡੈਥ ਜਾਂ ਕਾਰਡੀਕ ਅਰੇਸਟ ਕਈ ਰੀਜ਼ਨ ਕਰਕੇ ਹੋ ਸਕਦਾ ਹੁੰਦਾ ਹੈ ਕਈ ਵਾਰੀ ਜ਼ਿਆਦਾਤਰ ਕੀ ਹੁੰਦਾ ਹੈਗਾ ਵੀ ਇਹਦੇ ਵਿੱਚ ਕੁਝ ਬੰਦੇ ਜਿਹੜੇ ਯੰਗ ਬੰਦੇ ਇਸ ਤਰ੍ਹਾਂ ਦੇ ਹੁੰਦੇ ਨੇ ਜਿਨ੍ਹਾਂ ਦੇ ਵਿੱਚ ਆਲਰੇਡੀ ਅੰਡਰਲਾਈਂਗ ਹਾਰਟ ਪ੍ਰੋਬਲਮ ਹੁੰਦੀ ਹੈ ਜਿਸ ਜਿਸ ਦੇ ਲਈ ਉਹਨਾਂ ਨੂੰ ਪਹਿਲਾਂ ਕਦੇ ਪ੍ਰੋਬਲਮ ਆਈ ਨਹੀਂ ਹੁੰਦੀ ਜਿਸ ਨਾਲ ਹਾਰਟ ਦੀ ਮਾਸਪੇਸ਼ੀ ਵਧੀ ਵੀ ਹੁੰਦੀ ਹੈ 1% ਪੋਪੂਲੇਸ਼ਨ ਦੇ ਵਿੱਚ ਜਿਹਨੂੰ ਕੀ ਕਹਿੰਦੇ ਨੇ ਹਾਈਪਰਟਰੋਫਿਕ ਕਾਰਡੀਓਮਾਇਓਪੈਥੀ ਜੀ ਜਦੋਂ ਬਹੁਤ ਜ਼ੋਰ ਦੀ ਕੰਮ ਕਰਦੇ ਨੇ ਤਾਂ ਇਹਨਾਂ ਦੀ ਟੜਕਣ ਇੱਕਦਮ ਵੱਧ ਜਾਂਦੀ ਹੈ ਜਿਹਦੇ ਕਰਕੇ ਇਹਨਾਂ ਦੀ ਸਡਨ ਡੈਥ ਹੋ ਜਾਂਦੀ ਹੈ ਇਸ ਤਰ੍ਹਾਂ ਹੀ ਕੁਝ ਜੈਨੇਟਿਕ ਪ੍ਰੋਬਲਮਸ ਹੁੰਦੀਆਂ ਨੇ ਕਾਰਡੀਓਮਾਇਓਪੈਥੀ ਕਹਿੰਦੇ ਨੇ ਜਿਦੇ ਵਿੱਚ ਹਾਰਟ ਦੀ ਪੰਪਿੰਗ ਘੱਟ ਹੁੰਦੀ ਹੈ ਜਾਂ ਫਿਰ ਇਹਨਾਂ ਦੇ ਵਿੱਚ ਦਿਲ ਦੀ ਟੜਕਣ ਵਧਣ ਦਾ ਰਿਸਕ ਹੁੰਦਾ ਹੈ ਜਦੋਂ ਕੋਈ ਵੀ ਮਸ਼ੱਕਤ ਵਾਲਾ ਕੰਮ ਕਰਦੇ ਨੇ ਭੱਜਦੇ ਨੇ ਦੌੜ ਲਗਾਉਂਦੇ ਨੇ ਤਾਂ ਇਹਨਾਂ ਦੀ ਟੜਕਣ ਇੱਕਦਮ ਵੱਧ ਕੇ ਇਹ ਸਡਨਲੀ ਡੈਥ ਹੋ ਜਾਂਦੀ ਹੈਗੀ ਹੈ ਹੁਣ ਆਪਾਂ ਆਣੇ ਹੈਗੇ ਆ ਹਾਰਟ ਅਟੈਕ ਤੇ ਜੀ ਕਈ ਵਾਰ ਕਿਆ ਹੁੰਦਾ ਵੀ ਆਪਣੇ ਨਸਾਂ ਦੇ ਅੰਦਰ ਹੱਥ ਦੀਆਂ ਜੋ ਨਸਾਂ ਨੇ ਉਹਦੇ ਅੰਦਰ ਹੌਲੀ-ਹੌਲੀ ਕੋਲੇਸਟ੍ਰੋਲ ਡਿਪੋਜ਼ਿਟ ਹੁੰਦਾ ਹੈ ਜੀ ਜਿਹਨੂੰ ਆਪਾਂ ਪਲਾਕ ਕਹਿ ਦਿੰਦੇ ਆ ਜੇ ਆਪਾਂ ਬਹੁਤ ਐਗਜ਼ਰਟ ਕਰਦੇ ਆ ਫਿਜ਼ੀਕਲ ਐਗਜ਼ਰਸ਼ਨ ਹੋ ਗਈ ਆ ਇਮੋਸ਼ਨਲ ਸਟ੍ਰੈਸ ਹੋ ਗਿਆ ਤਾਂ ਉਸ ਟਾਈਮ ਤੇ ਇਹ ਜਿਹੜਾ ਪਲਾਕ ਹੈਗਾ ਰਪਚਰ ਕਰ ਜਾਂਦਾ ਹੈਗਾ ਜੀ ਪਲਾਕ ਰਪਚਰ ਕਰਨ ਨਾਲ ਕਿਆ ਹੁੰਦਾ ਉੱਥੇ ਕਲੌਟ ਬਣ ਜਾਂਦਾ ਹੈਗਾ ਖੂਨ ਦਾ ਜਿਹੜਾ ਧੱਕਾ ਹੈਗਾ ਰੁਕ ਜਾਂਦਾ ਹੈਗਾ ਜਿਸ ਦੇ ਕਰਕੇ نیچے ਸਪਲਾਈ ਨਹੀਂ ਜਾਂਦੀ ਹੂੰ نیچے ਸਪਲਾਈ ਨਾ ਜਾਣ ਕਰਕੇ ਹਾਰਟ ਦੇ ਮਸਲ ਨੂੰ ਸਪਲਾਈ ਨਾ ਜਾਣ ਕਰਕੇ ਉਹ ਹਾਰਟ ਅਟੈਕ ਪਹਿ ਜਾਂਦਾ ਜਿਸ ਨੂੰ ਆਪਾਂ ਹਾਰਟ ਅਟੈਕ ਬੋਲਦੇ ਹੈਗੇ ਜੀ ਤਾਂ ਹਾਰਟ ਅਟੈਕ ਦੇ ਕੀ ਲੱਛਣ ਹੁੰਦੇ ਨੇ ਹੁਣ ਮੈਂ ਉਸ ਤੇ ਆਵਾਂਗਾ ਹਾਰਟ ਅਟੈਕ ਦੇ ਜਦ ਵੀ ਹਾਰਟ ਅਟੈਕ ਦੇ ਲੱਛਣ ਦੇ ਵਿੱਚ ਸਭ ਤੋਂ ਜ਼ਿਆਦਾ ਹੈਗਾ ਇੰਪੋਰਟੈਂਟ ਹੋ ਹੈਗਾ ਛਾਤੀ ਦੇ ਵਿੱਚ ਦਰਦ ਹੋਣਾ ਦਰਦ ਕਿਸ ਤਰ੍ਹਾਂ ਹੁੰਦਾ ਹੈ ਜਿਵਾੜਾ ਤੋਂ ਲੈ ਕੇ ਪੇਟ ਦੀ ਧੁੰਨੀ ਦੇ ਵਿੱਚਕਾਰ ਤੁਹਾਨੂੰ ਸਿਵਰ ਪੇਨ ਹੋ ਸਕਦੀ ਹੈ ਜਿਆਦਾਤਰ ਕਿਸ ਤਰ੍ਹਾਂ ਹੁੰਦੀ ਹੈ ਵੀ ਛਾਤੀ ਤੁਹਾਡੀ ਪੂਰੀ ਭਾਰੀ ਹੋ ਜਾਏਗੀ ਬਹੁਤ ਹੈਵiness ਮਹਿਸੂਸ ਹੋਏਗੀ ਸਾਹ ਲੈਣ ਦੇ ਵਿੱਚ ਦਿੱਕਤ ਆਏਗੀ ਇਹ ਜਿਹੜਾ ਦਰਦ ਹੈਗਾ ਤੁਹਾਡੇ ਜਵਾਰਿਆਂ ਵਾਲੇ ਵੀ ਜਾ ਸਕਦਾ ਗਰਦਨ ਦੇ ਵਿੱਚ ਆ ਸਕਦਾ ਹੈ ਜਾਂ ਦੋਨੋਂ ਬਾਹਾਂ ਦੇ ਵਿੱਚ ਜਾਏਗਾ ਜਾਂ ਕਿਸੇ ਇੱਕ ਬਾਹਾਂ ਦੇ ਵਿੱਚ ਜਾਏਗਾ ਇਹ ਨਾਲ ਤੁਹਾਨੂੰ ਪਸੀਨਾ ਆਏਗਾ ਘਬਰਾਟ ਹੋਏਗੀ ਸਾਹ ਲੈਣ ਦੇ ਵਿੱਚ ਦਿੱਕਤ ਆਏਗੀ ਇਹ ਹੈਗਾ ਟਿਪੀਕਲ ਸਿੰਪਟਮਸ ਜੀ ਇੱਕ ਸਿਰ ਪਸੀਨਾ ਜਿਹੜਾ ਹੁੰਦਾ ਹੈ ਇਹਦੀ ਕੋਈ ਖਾਸ ਵਜ੍ਹਾ ਹੁੰਦੀ ਹੈ ਪਸੀਨਾ ਇੰਨਾ ਜ਼ਿਆਦਾ ਆ ਜਾਂਦਾ ਕਈ ਵਾਰੀ ਕਹਿੰਦੇ ਆ ਕਿ ਇਹ ਇੰਜ ਲੱਗਦਾ ਜਿਵੇਂ ਉਹ ਮੈਂ ਹੁਣੇ ਬਾਹਰ ਹਾਂ ਉਹ ਜ਼ਿਆਦਾਤਰ ਕੀ ਹੁੰਦਾ ਵੀ ਜਦ ਹਾਰਟ ਅਟੈਕ ਆਂਦਾ ਹੈ ਕਿ ਨਾਲ ਕਿਉਂਕਿ ਹਾਰਟ ਕੰਮ ਨਹੀਂ ਕਰ ਪੰਦਾ ਉਹਨਾਂ ਤਾਂ ਉਹਦੇ ਨਾਲ ਸਪਲਾਈ ਘਟ ਜਾਂਦੀ ਹੈਗੀ ਹੈ ਤੇ ਬੀਪੀ ਘਟਣਾ ਸ਼ੁਰੂ ਹੋ ਜਾਂਦਾ ਉਸ ਜਗ੍ਹਾ ਕਿ ਪਸੀਨਾ ਆਉਣਾ ਸ਼ੁਰੂ ਹੋ ਜਾਂਦਾ ਹੈ ਡਾਕਟਰ ਸਾਹਿਬ ਜਦੋਂ ਪਸੀਨਾ ਆਉਂਦਾ ਹੈ ਤਾਂ ਉਸ ਵੇਲੇ ਉਸ ਜਿਸ ਨੂੰ ਇਹ ਪ੍ਰੋਬਲਮ ਆ ਰਹੀ ਹੈ ਉਸ ਦੀ ਕੀ ਡਿਊਟੀ ਬਣਦੀ ਹੈ ਕਿ ਬੈਠ ਜਾਣਾ ਹਾਂ ਜੀ ਇਮੀਡੀਏਟਲੀ ਜਦ ਵੀ ਤੁਹਾਨੂੰ ਇਸ ਤਰ੍ਹਾਂ ਦੇ ਲੱਛਣ ਆਉਂਦੇ ਨੇ ਸਭ ਤੋਂ ਪਹਿਲਾ ਕੰਮ ਤੁਸੀਂ ਇਹ ਕਰਨਾ ਵੀ ਇਮੀਡੀਏਟਲੀ ਬੈਠ ਜਾਣਾ ਜੋ ਵੀ ਤੁਸੀਂ ਕੰਮ ਕਰ ਰਹੇ ਹੋ ਤੁਰ ਰਹੇ ਹੋ ਪੌੜੀਆਂ ਚੜ੍ਹ ਰਹੇ ਹੋ ਇਮੀਡੀਏਟਲੀ ਉੱਥੇ ਹੀ ਬੈਠ ਜਾਓ ਚਾਹੇ ਪੌੜੀਆਂ 'ਚ ਬੈਠੇ ਹੋ ਤਾਂ ਪੌੜੀਆਂ 'ਚ ਹੀ ਬੈਠ ਜਾਓ ਜੀ ਠੀਕ ਹੈ ਜੇ ਤੁਸੀਂ ਕਿਤੇ ਖੜੇ ਹੋ ਤਾਂ ਬੈਠ ਜਾਓ ਬੈੱਡ ਤੇ लेट ਜਾਓ ਜੋ ਵੀ ਤੁਹਾਡੇ ਨੇੜੇ ਦਾ ਬੰਦਾ ਹੈਗਾ ਉਸ ਨੂੰ ਬੁਲਾਓ ਹੂੰ ਠੀਕ ਹੈ ਤਾਂ ਕਿ ਉਹ ਤੁਹਾਡੀ ਹੈਲਪ ਕਰ ਪਾਵੇ ਅੱਗੇ ਬਿਲਕੁਲ ਤੇ ਕੁਝ ਇਹਦੇ ਵਿੱਚ ਏ ਟਿਪੀਕਲ ਸਿੰਪਟਮਸ ਵੀ ਅਸੀਂ ਕਹਨੇ ਹੈਗੇ ਆ ਜੀ ਜਿਵੇਂ ਲੇਡੀਜ਼ ਹੋਗੀਆਂ ਉਹਨਾਂ ਦੇ ਵਿੱਚ ਕਈ ਵਾਰੀ ਇਸ ਤਰ੍ਹਾਂ ਦੇ ਸਿੰਪਟਮਸ ਨਹੀਂ ਆਉਂਦੇ ਉਹ ਤੁਹਾਡੇ ਕੋਲੇ ਉਹਨਾਂ ਨੂੰ ਕਈ ਵਾਰੀ ਕੀ ਹੁੰਦਾ ਸਿਰਫ ਉਲਟੀਆਂ ਆਉਂਦੀਆਂ ਨੇ ਇਹ ਪੇਟ ਦੇ ਵਿੱਚ ਬਹੁਤ ਦਰਦ ਹੁੰਦਾ ਹੈਗਾ ਖਾਸ ਕਰਕੇ ਜਿਹੜੇ 슈ਗਰ ਦੇ ਮਰੀਜ਼ ਹੋਗੇ ਡਾਇਬੀਟਿਸ ਜੋ ਆਪਾਂ ਕਹਿੰਦੇ ਨੇ ਵੀ ਡਾਇਬੀਟਿਸ ਦੇ ਪੇਸ਼ੈਂਟ ਹੋਗੇ ਜਾਂ ਜੋ ਲੇਡੀਜ਼ ਹੋਗੇ ਉਹਨਾਂ ਦੇ ਵਿੱਚ ਜ਼ਿਆਦਾਤਰ ਏ ਟਿਪੀਕਲ ਸਿੰਪਟਮ ਹੁੰਦੇ ਨੇਗੇ ਵੀ ਉਹਨਾਂ ਨੂੰ ਹਮੇਸ਼ਾ ਛਾਤੀ ਚ ਟਿਪੀਕਲੀ ਦਰਦ ਨਹੀਂ ਹੋਏਗਾ ਵੀ ਬਹੁਤ ਜ਼ਿਆਦਾ ਦਰਦ ਨਹੀਂ ਹੋਏਗਾ ਉਹਨਾਂ ਦਾ ਕਿਆ ਹੋਏਗਾ ਵੀ ਸਿਰਫ ਸਾਹ ਲੈਣ ਥੋੜੀ ਬਹੁਤ ਦਿੱਕਤ ਆਣ ਲੱਗੀ ਜਾਂ ਚੱਕਰ ਆਣ ਲੱਗੇ ਸਡਨਲੀ ਤੇ ਜਾਂ ਫਿਰ ਉਲਟੀਆਂ ਆਣ ਲੱਗੀਆਂ ਉਹ ਵੀ ਲੱਛਣ ਹਾਰਟ ਅਟੈਕ ਦੇ ਹੋ ਸਕਦੇ ਨੇਗੇ ਤਾਂ ਜਦ ਵੀ ਕਦੇ ਇਸ ਤਰ੍ਹਾਂ ਦੀ ਪ੍ਰੋਬਲਮ ਆਂਦੀ ਹੈ ਤਾਂ ਇਮੀਡੀਏਟਲੀ ਜੋ ਵੀ ਤੁਹਾਡਾ ਨੇੜੇ ਦਾ ਹਸਪਤਲ ਹੈਗਾ ਉੱਥੇ ਇਮੀਡੀਏਟਲੀ ਪਹੁੰਚੋ ਉੱਥੇ ਪਹੁੰਚਦੇ ਸਾਰ ਤੁਹਾਡੀ ਨਾਲ ਦੇ ਨਾਲ ECG ਹੋਵੇ ਸਭ ਤੋਂ ਜੋ ਆਪਾਂ ਕਹਿ ਦਈਏ ਵੀ इजीली ਡਾਇਗਨੋਜ਼ੇਬਲ ਵੀ ਸਭ ਤੋਂ इजीली ਜੋ ਕਿਸੇ ਬਿਮਾਰੀ ਦਾ ਜੇ ਪਤਾ ਲਗਾਇਆ ਜਾ ਸਕਦਾ ਉਹ ਹਾਰਟ ਅਟੈਕ ਦਾ ਪਤਾ ਲਗਾਇਆ ਜਾ ਸਕਦਾ ਜੀ ECG ਲਈ ਕੋਈ ਬਲੱਡ ਟੈਸਟ ਨਹੀਂ ਕਰਨਾ ਪੈਂਦਾ ਕੁਝ ਨਹੀਂ ਕਰਨਾ ਪੈਂਦਾ ਜਿਵੇਂ ਪੇਸ਼ੈਂਟ ਆਇਆ 2 ਮਿੰਟ ਦੇ ਵਿੱਚ ECG ਹੋ ਜਾਂਦੀ ਹੈ ਇਸ ਚੀਜ਼ ਦੇ ਵਿੱਚ ਆਪਾਂ ਨੂੰ ਨਾਲ ਦੇ ਨਾਲ ਪਤਾ ਚੱਲ ਜਾਂਦਾ ਵੀ ਹਾਰਟ ਅਟੈਕ ਹੈਗਾ ਜਾਂ ਨਹੀਂ ਹੈਗਾ ਵੀ ਉਸ ਦਾ ਅੱਗੇ ਕੀ ਇਲਾਜ ਕਰਨਾ ਹੈਗਾ ਜੀ अच्छा डॉक्टर साहब एक बड़ा अहम क्वेश्चन है अक्सर इन रीजंस मतलब जेड़े इस प्रॉब्लम दे नाल जूझ रहे ने ओना दा क्वेश्चन है की हार्ट अटैक ਤੋਂ ਪਹਿਲਾਂ ਜਿਵੇਂ ਲੱਛਣ ਦੱਸਦਾ ਪਸੀਨਾ ਹੋ ਜਾਏਗਾ ਇਹ ਉਹ ਸਾਰਾ ਦੱਸਿਆ ਤੁਸੀਂ ਡਿਟੇਲ ਦੇ ਵਿੱਚ ਉਸ ਤੋਂ ਪਹਿਲਾਂ ਜੇ ਇਨ ਬਿਟਵੀਨ ਬੰਦਾ ਪੀਣਾ ਚਾਹੇ ਪਾਣੀ ਪੀਣਾ ਚਾਹੇ ਕੋਲਡ ਡਰਿੰਕ ਪੀਣਾ ਚਾਹੇ ਜਾਂ ਕੀ ਉਸ ਤੋਂ ਬਾਅਦ ਤੁਰੰਤ ਬਾਅਦ ਆਪਾਂ ਕਹਿੰਦੇ ਬਹੁਤ ਸਾਰੇ ਕਹਿੰਦੇ ਆ ਕਿ ਮੂੰਹ ਚ ਪਾਣੀ ਨਹੀਂ ਪਾਉਣਾ ਚਾਹੀਦਾ ਕੀ ਪਾਣੀ ਪਾਉਣਾ ਚਾਹੀਦਾ ਜਾਂ ਨਹੀਂ ਪੀਣਾ ਚਾਹੀਦਾ ਪਾਣੀ ਪੀ ਸਕਦੇ ਨੇ ਇਸ ਤਰ੍ਹਾਂ ਕੋਈ ਉਹ ਨਹੀਂ ਹਾਂ ਬਟ ਜੇ ਬਹੁਤ ਜ਼ਿਆਦਾ ਸਾਹ ਚੜ ਰਿਹਾ ਫਿਰ ਜ਼ਿਆਦਾ ਪਾਣੀ ਨਹੀਂ ਪੀਣਾ ਚਾਹੀਦਾ ਹੈਗਾ ਕਿਉਂਕਿ ਉਸ ਟਾਈਮ ਤੇ ਕੀ ਹੁੰਦਾ ਹੈਗਾ ਵੀ ਆਲਰੇਡੀ ਹਾਰਟ ਦੀ ਪੰਪਿੰਗ ਘਟੀ ਹੁੰਦੀ ਹੈ ਪਾਣੀ ਲੰਗਸ ਦੇ ਵਿੱਚ ਭਰਨਾ ਸ਼ੁਰੂ ਹੋ ਜਾਂਦਾ ਉਸ ਟਾਈਮ ਤੇ ਅਸੀਂ ਕਹਿੰਦੇ ਵੀ ਜ਼ਿਆਦਾ ਪਾਣੀ ਵਗੈਰਾ ਨਾ ਪੀਓ ਕਈ ਵਾਰੀ ਕਿਹਾ ਹੁੰਦਾ ਹੈ ਜੇ ਪੇਸ਼ੈਂਟ ਨੂੰ ਸਾਨੂੰ ਵੈਂਟੀਲੇਟਰ ਤੇ ਪਾਵਾਂ ਪੈ ਸਕਦਾ ਹੁੰਦਾ ਇਨਟੂਬੇਟ ਕਰਨਾ ਪੈ ਸਕਦਾ ਹੁੰਦਾ ਉਸ ਕੰਡੀਸ਼ਨ ਦੇ ਵਿੱਚ ਜੇ ਆਲਰੇਡੀ ਪਾਣੀ ਵਗੈਰਾ ਪੀਤਾ ਹੋਵੇ ਖਾਣਾ ਵਗੈਰਾ ਖਾਧਾ ਹੋਵੇ ਤਾਂ ਉਹ ਕਈ ਵਾਰੀ ਦੂਜੇ ਪਾਸੇ ਉਲਟੀ ਵਗੈਰਾ ਦੇ ਨਾਲ ਜਾਣ ਦਾ ਖਤਰਾ ਹੁੰਦਾ ਹੈ ਤਾਂ ਉਸ ਟਾਈਮ ਮੇਨਲੀ ਦਵਾਈਆਂ ਲੈਣੀਆਂ ਜ਼ਰੂਰੀ ਨੇ ਵੀ ਨੀਅਰੈਸਟ ਪੋਸੀਬਲ ਜਿਹੜਾ ਵੀ ਤੁਹਾਡਾ ਉੱਥੇ ਹਸਪਤਾਲ ਹੈਗਾ ਸਿਵਲ ਹਸਪਤਾਲ ਹੈਗਾ ਜਾਂ ਡਿਸਪੈਂਸਰੀ ਹੈਗੀ ਜਾਂ ਲੈਬ ਹੈਗੀ ਉੱਥੇ ਇਮੀਡੀਏਟਲੀ ਪਹੁੰਚੋ ਤੁਹਾਡੇ ਕੋਲ ਡਾਕਟਰ ਸਾਹਿਬ ਕਿਸ ਤਰ੍ਹਾਂ ਦੇ ਮਰੀਜ਼ ਜ਼ਿਆਦਾ ਕਰਕੇ ਆਉਂਦੇ ਨੇ ਹਾਰਟ ਦੀ ਬਿਮਾਰੀ ਦੇ ਨਾਲ ਰਿਲੇਟਡ ਕਿਸ ਤਰ੍ਹਾਂ ਉਹਨਾਂ ਨੂੰ ਤੁਸੀਂ ੀਲ ਕਰਦੇ ਹੋ ਕੀ ਸਾਰਿਆਂ ਦਾ ਆਪਰੇਟ ਕਰਦੇ ਹੋ ਜਾਂ ਫਿਰ ਕਿਸੇ ਨੂੰ ਮੈਡੀਸਨ ਦੇ ਦੇ ਕੇ ਹੀ ਉਹਨਾਂ ਦਾ ਇਲਾਜ ਕਰਨ ਦੀ ਕੋਸ਼ਿਸ਼ ਕਰਦੇ ਹੋ ਸਰ ਸਾਡੇ ਕੋਲੇ ਬਹੁਤ ਸਾਰੇ ਤਰ੍ਹਾਂ ਦੇ ਪੇਸ਼ੈਂਟ ਆਉਂਦੇ ਨੇ ਜੀ ਬਲੱਡ ਪ੍ਰੈਸ਼ਰ ਦੇ ਪੇਸ਼ੈਂਟ ਹਾਈਪਰ ਟੈਨਸ਼ਨ ਦੇ ਆਉਂਦੇ ਨੇ ਡਾਇਬੀਟਿਸ ਦੇ ਆਉਂਦੇ ਨੇ ਫਿਰ ਹਾਰਟ ਅਟੈਕ ਵਾਲੇ ਵੀ ਆਉਂਦੇ ਨੇ ਜਿਨ੍ਹਾਂ ਨੂੰ ਜੋ ਵਿਦਨ ਟਾਈਮ ਪੀਰੀ ਸਾਡੇ ਕੋਲੇ ਪਹੁੰਚ ਜਾਂਦੇ ਨੇ ਜਿਨ੍ਹਾਂ ਅਸੀਂ ਟਾਈਮਲੀ ਇਲਾਜ ਕਰ ਦਿੰਨੇ ਹੈਗੇ ਆ ਸਟੈਂਟਿੰਗ ਨਾਲ ਜਾਂ ਬਾਈਪਾਸ ਦੇ ਨਾਲ ਤੇ ਕੁਝ ਪੇਸ਼ੈਂਟਸ ਇਸ ਤਰ੍ਹਾਂ ਦੇ ਜਿਹੜੇ ਹਾਰਟ ਫੇਲਰ ਹੁੰਦੇ ਨੇ ਪਹਿਲਾਂ ਹਾਰਟ ਅਟੈਕ ਪਿਆ ਹੈ ਉਸ ਤੋਂ ਬਾਅਦ ਉਹਨਾਂ ਦੀ ਹਾਰਟ ਦੀ ਪੰਪਿੰਗ ਘਟ ਜਾਂਦੀ ਹੈ ਹਾਰਟ ਅਟੈਕ ਤੋਂ ਤਾਂ ਬਚ ਜਾਂਦੇ ਨੇ ਉਹ ਬਟ ਉਹਨਾਂ ਦੀ ਹਾਰਟ ਦੀ ਪੰਪਿੰਗ ਘਟ ਜਾਂਦੀ ਹੈ ਫਿਰ ਉਹਨਾਂ ਨੂੰ ਸਾਹ ਚੜਨ ਲੱਗ ਜਾਂਦਾ ਹੈ ਪੈਰਾਂ ਦੇ ਵਿੱਚ ਸੋਜੀ ਛਾਣ ਲੱਗ ਜਾਂਦੀ ਹੈਗੀ ਹੈ ਸਿੱਧੇ ਪੈਣ ਲੱਗੇ ਸਾਹ ਚੜਨ ਲੱਗ ਜਾਂਦਾ ਕੰਮ ਵਗੈਰਾ ਕਰਨ ਲੱਗੇ ਸਾਹ ਚੜਨ ਲੱਗਦਾ ਉਸ ਤਰ੍ਹਾਂ ਦੇ ਪੇਸ਼ੈਂਟਸ ਨੂੰ ਵੀ ਅਸੀਂ ਐਡਮਿਟ ਕਰਕੇ ਉਹਨਾਂ ਦਾ ਟ੍ਰੀਟਮੈਂਟ ਕਰਦੇ ਆ ਗਏ ਜੀ ਫਿਰ ਸਾਡੇ ਕੋਲ ਕੁਝ ਪੇਸ਼ੈਂਟਸ ਆਉਂਦੇ ਨੇ ਜਿਨ੍ਹਾਂ ਦੀ ਜਿਵੇਂ ਧੜਕਣ ਘੱਟ ਗਈ ਚੱਕਰ ਆਉਣ ਲੱਗੇ ਤਾਂ ਉਹਨਾਂ ਦੇ ਵਿੱਚ ਜੋ ਨਾਰਮਲ ਧੜਕਣ ਹੁੰਦੀ ਉਹ ਨਹੀਂ ਹੁੰਦੀ ਤਾਂ ਉਹਨਾਂ ਨੂੰ ਕਈ ਵਾਰੀ ਪੇਸਮੇਕਰ ਪਾਉਣਾ ਪੈਂਦਾ ਤਾਂ ਸਾਡੇ ਕੋਲ ਉਸ ਤਰ੍ਹਾਂ ਦੇ ਪੇਸ਼ੈਂਟਸ ਵੀ ਆਉਂਦੇ ਜਿਨ੍ਹਾਂ ਦੇ ਪੇਸਮੇਕਰ ਸਾਨੂੰ ਪਾਣਾ ਪੈਂਦਾ ਹੈਗਾ ਜੀ ਇਹ ਡਾਕਟਰ ਸਾਹਿਬ ਇੱਕ ਸਵਾਲ ਹੋ ਰਿਹਾ ਕਿ ਸਟੰਟ ਸ਼ਬਦ ਬੜਾ ਵਾਇਰਲ ਹੁੰਦਾ ਜਦੋਂ ਵੀ ਪੀਸੀਵੀ ਪੇਸ਼ੈਂਟਾਂ ਨਾਲ ਗੱਲ ਕਰ ਲਈਏ ਜਿਹੜਾ ਹਾਰਟ ਦੀ ਬਿਮਾਰੀ ਨਾਲ ਜੂਝ ਰਿਹਾ ਸਟੰਟ ਪੈਣਾ ਜੀ ਸਟੰਟ ਪੈਣਾ ਇਸ ਦੀ ਇਸ ਸਟੰਟ ਹੈ ਕਿ ਹੈ ਕੀ ਕੋਈ ਖਤਰਨਾਕ ਪੁਆਇੰਟ ਹੈ ਕੋਈ ਕੀ ਪੁਰਜਾ ਕਿਹੜਾ ਪੁਰਜਾ ਹੈ ਕਿ ਜਿਸ ਨੂੰ ਮੱਦੇਨਜ਼ਰ ਰੱਖਦੇ ਹੋਏ ਪੇਸ਼ੈਂਟ ਬਹੁਤ ਡਰ ਜਾਂਦੇ ਨੇ ਘਬਰਾ ਜਾਂਦੇ ਨੇ ਔਰ ਜਿਆਦਾ ਜ਼ੋਰ ਦਾ ਕੰਮ ਵੀ ਨਹੀਂ ਕਰਦੇ ਕਾਰਨ ਕੀ ਹੈ ਸਰ ਸਰ ਬੇਸਿਕਲੀ ਜੋ ਸਟੈਂਟਿੰਗ ਦੀ ਟੈਕਨੋਲੋਜੀ ਹੈ ਉਹ ওভার ધ ইयर्स ਡਵੈਲਪ ਹੋਈ ਹੈ ਇਹ ਮੇਨਲੀ ਬਣੀ ਸੀ ਹਾਰਟ ਅਟੈਕ ਦੇ ਪੇਸ਼ੈਂਟਸ ਦੇ ਲਈ ਜਦ ਹਾਰਟ ਅਟੈਕ ਪੈ ਜਾਂਦਾ ਹੈ ਤੁਹਾਡੀ ਨਸ ਪੂਰੀ ਬੰਦ ਹੈਗੀ ਹੈ ਤਾਂ ਸ਼ੁਰੂ ਦੇ ਵਿੱਚ ਜਦੋਂ ਟੈਕਨੋਲੋਜੀ ਬਣੀ ਸੀ ਉਸ ਟਾਈਮ ਤੇ ਜਦ ਅੱਜ ਤੋਂ 15-20 ਸਾਲ ਪਹਿਲਾਂ ਸਿਰਫ ਨਾ ਜਦ ਹਾਰਟ ਅਟੈਕ ਹੁੰਦਾ ਸੀਗਾ ਉਸ ਟਾਈਮ ਤੇ ਕੋਈ ਵੀ ਜ਼ਿਆਦਾ ਮੈਡੀਸਿਨਸ ਅਵੇਲੇਬਲ ਨਹੀਂ ਸੀਗੀਆਂ ਉਸ ਟਾਈਮ ਤੇ ਕੀ ਕਰਦੇ ਸੀ ਪੇਸ਼ੈਂਟ ਨੂੰ ਦਰਦ ਦਾ ਜੈਕਸ਼ਨ ਮੋਰਫਨ ਦਾ ਲਗਾ ਦਿੰਦੇ ਸੀਗੇ ਜੀ ਲਾਈਟਾਂ ਬੰਦ ਕਰਦੇ ਸੀ ਆਕਸੀਜਨ ਲਗਾ ਦਿੰਦੇ ਸੀ ਤੇ ਨਾਲ ਉਸ ਨੂੰ ਐਸਪ੍ਰਿਨ ਦੇ ਦਿੰਦੇ ਸੀਗੇ ਵੀ ਜੇ ਬਚ ਗਿਆ ਠੀਕ ਹੈ ਨਹੀਂ ਤਾਂ ਜੋ ਰੱਬ ਨੂੰ ਮਨਜ਼ੂਰ ਆ ਹੋਵੇ ਮਨਜ਼ੂਰ ਆ ਬਿਲਕੁਲ ਫਿਰ ਹਾਲੀ ਹਾਲ ਜਿਵੇਂ ਜਿਵੇਂ ਟੈਕਨੋਲੋਜੀ ਇੰਪਰੂਵ ਹੋਈ ਦਵਾਈਆਂ ਇੰਪਰੂਵ ਹੋਈਆਂ ਖੂਨ ਪਤਲੇ ਕਰਨੀਆਂ ਦਵਾਈਆਂ ਇੰਪਰੂਵ ਹੋਈਆਂ ਫਿਰ ਹਾਲੀ ਹਾਲ ਟੈਕਨੋਲੋਜੀ ਹੈ ਬੈਲੂਨਿੰਗ ਦੀ ਜ ਜਿਹਦੇ ਵਿੱਚ ਕੀ ਕਰਦੇ ਸੀਗੇ ਵੀ ਬੈਲੂਨਿੰਗ ਜਿਹੜੀ ਜਿਹੜੀ ਨਸ ਬੰਦ ਹੈਗੀ ਆ ਦੇਖਿਆ ਗਿਆ ਵੀ ਜਦ ਹਾਰਟ ਟੈਕ ਪੈਂਦਾ ਤਾਂ ਨਸ ਬੰਦ ਹੋ ਜਾਂਦੀ ਹੈ ਖੂਨ ਦਾ ਧੱਕਾ ਰੁਕ ਜਾਂਦਾ ਜਿੱਦਾਂ ਕਿ ਤਾਂ ਉਹਦੀ ਬੈਲੂਨਿੰਗ ਕਰਨੀ ਸ਼ੁਰੂ ਕੀਤੀ ਜੀ ਵੀ ਬੈਲੂਨਿੰਗ ਕਰਕੇ ਉਹਦਾ ਫਲੋ ਸਟੈਬਲਿਸ਼ ਕਰਦੀ ਹੈ ਵੀ ਉਹਨਾਂ ਖੂਨ ਦਾ ਧੱਕਾ نیچے ਚੱਲਣ ਲੱਗ ਜੇ ਜਿਸ ਦੇ ਨਾਲ ਬੰਦੇ ਦੀ ਜਾਨ ਬਚ ਜੇ ਜੀ ਪਰ ਓਵਰ ਦਾ ਟਾਈਮ ਕੀ ਪਾਇਆ ਗਿਆ ਵੀ ਜਦ ਉਹ ਆਪਾਂ ਬੈਲੂਨਿੰਗ ਕਰ ਦਿੰਦੇ ਹਾਂ ਨਸ ਵੀਕ ਹੁੰਦੀ ਹੈ ਉਹ ਰੀਕਵਾਇਲ ਕਰ ਜਾਂਦੀ ਹੈ ਹੂੰ ਵਾਪਿਸ ਤੋਂ ਉਹ ਆਪ ਦੇ ਉਹਦਾ ਡਾਇਮੀਟਰ ਘਟ ਜਾਂਦਾ ਹੈ ਤਾਂ ਉਹਨੂੰ ਸਪੋਰਟ ਦੇਣ ਲਈ ਸਟੈਂਟ ਬਣਿਆ ਓਕੇ ਇਹ ਸਟੈਂਟ ਮੈਟਲ ਦਾ ਹੁੰਦਾ ਕੋਬਾਲਟ ਕ੍ਰੋਮੀਅਮ ਜਾਂ ਪਲੇਟਿਨਮ ਦਾ ਹੁੰਦਾ ਹੈ ਜੀ ਜਿਸ ਤਰ੍ਹਾਂ ਆਪਾਂ ਸਪਰਿੰਗ ਕਹ ਲੀਏ ਉਸ ਤਰ੍ਹਾਂ ਦਾ ਹੁੰਦਾ ਹੈ ਇਹ ਦੇਖਣ ਦੇ ਵਿੱਚ ਬਹੁਤ ਪਤਲਾ ਹੁੰਦਾ ਜੀ ਤੇ ਫਿਰ ਇਹ ਸ਼ੁਰੂ ਦੇ ਵਿੱਚ ਬਣੇ ਡੇਅਰ ਮੈਟਲ ਸਟੈਂਡ ਵੀ ਜਿਹਨਾਂ ਨੂੰ ਅਨ ਮੈਡੀਕੇਟਡ ਸਟੈਂਟ ਕਹਿੰਦੇ ਨੇ ਜੀ ਤਾਂ ਸ਼ੁਰੂ ਦੇ ਵਿੱਚ ਅਨ ਮੈਡੀਕੇਟਡ ਸਟੈਂਟ ਸ਼ੁਰੂ ਹੋਏ ਉਹਦੇ ਨਾਲ ਰਿਜ਼ਲਟ ਠੀਕ ਰਹੇ ਫਿਰ ਉਹਦੇ ਵਿੱਚ ਉਹਨਾਂ ਨੇ ਦੇਖਿਆ ਵੀ ਕੁਝ ਟਾਈਮ ਦੇ ਬਾਅਦ ਵਿੱਚ ਬਲੋਕੇਜ ਆ ਰਹੀ ਮਿਸੇ ਦੁਆਰਾ ਤੋਂ ਜੀ ਦੁਆਰਾ ਤੋਂ ਉਹਦੇ ਅੰਦਰ ਕੋਲੇਸਟ੍ਰੋਲ ਜਮਾ ਹੋ ਜਾਂਦਾ ਸੀ ਜਾਂ ਉਹਦੇ ਵਿੱਚ ਦੁਆਰਾ ਕੋਲਟ ਜਮ ਜਾਂਦਾ ਸੀ ਰਾਈਟ ਉਸ ਚੀਜ਼ ਨੂੰ ਅਵਾਇਡ ਕਰਨ ਲਈ ਫਿਰ ਬਣੇ ਮੈਡੀਕੇਟਿਡ ਸਟੈਂਸ ਜੀ ਜੋ ਹੁਣ ਕਰੰਟ ਮਾਰਕੀਟ ਦੇ ਵਿੱਚ 4th ਜਨਰੇਸ਼ਨ ਜਿਹੜੇ ਸਟੈਂਸ ਚੱਲ ਰਹੇ ਨੇ ਜਿਹੜੇ ਲੇਟੈਸਟ ਜਨਰੇਸ਼ਨ ਸਟੈਂਸ ਨੇ ਉਹਨਾਂ ਦੇ ਵਿੱਚ ਦੁਬਾਰਾ ਬਲੋਕੇਜ ਆਉਣ ਦਾ ਰਿਸਕ ਬਹੁਤ ਘੱਟ ਹੈਗਾ ਹੂੰ ਤਾਂ ਹੁਣ ਲੋਕ ਕਈ ਵਾਰੀ ਸਟੈਂਟ ਦਾ ਸ਼ਬਦ ਸੁਣ ਕੇ ਹੀ ਘਬਰਾ ਜਾਂਦੇ ਨੇ ਵੀ ਸਟੈਂਟਿੰਗ ਹੈਗੀ ਤਾਂ ਪਤਾ ਨਹੀਂ ਕੀ ਹੋ ਜਾਣਾ ਹੈ ਕੀ ਹੋ ਜਾਣਾ ਉਹ ਇਹ ਨਹੀਂ ਰਿਲਾਈਜ਼ ਕਰਦੇ ਵੀ ਹਾਰਟ ਅਟੈਕ ਹੋਇਆ ਹੈਗਾ ਹਾਰਟ ਅਟੈਕ ਦੇ ਵਿੱਚ ਜਲਦੀ ਤੋਂ ਜਲਦੀ ਦੋ ਕੰਮ ਹੋ ਸਕਦੇ ਨੇ ਵੀ ਨਾਸ ਨੂੰ ਖੋਲਣ ਦੇ ਦੋ ਤਰੀਕੇ ਨੇ ਵੀ ਜਾਂ ਤਾਂ ਆਪਾਂ ਖੂਨ ਬਦਲੇ ਕਰਦਾ ਇੰਜੈਕਸ਼ਨ ਦੇ ਦਈਏ ਜੀ ਜੇ ਉਹ ਨਹੀਂ ਦਿੱਤਾ ਸਕਦਾ ਤਾਂ ਆਪਾਂ ਸਟੈਂਟਿੰਗ ਕਰ ਦਈਏ ਹੂੰ ਠੀਕ ਹੈ ਨਾ ਤਾਂ ਕਿ ਆਪਾਂ ਛੇ ਤੋਂ ਛੇਤੀ ਨਾਸ ਖੋਲ ਦਈਏ ਜੀ ਹੁਣ ਇਸ ਦੇ ਵਿੱਚ ਮੈਂ ਤੁਹਾਨੂੰ ਅੱਗੇ ਕਹੂੰਗਾ ਪੰਜਾਬ ਸਰਕਾਰ ਦਾ ਬੜਾ ਵੱਡਾ ਉਪਰਾਲਾ ਹੈਗਾ ਜਿਹੜਾ ਪੰਜਾਬ ਸਰਕਾਰ ਨੇ ਸ਼ੁਰੂ ਕੀਤਾ ਹੈਗਾ 2021-22 ਦੇ ਵਿੱਚ ਪਹਿਲਾ ਤਿੰਨ ਜਗਾਵਾਂ ਤੇ ਡਾਕਟਰ ਬਰਬੀਰ ਸਿੰਘ ਜੀ ਦੀ ਦੇਖਰੇਖ ਦੇ ਵਿੱਚ ਸ਼ੁਰੂ ਕੀਤਾ ਗਿਆ ਸੀ ਮਾਨਯੋਗ ਮਿਸਟਰ ਸਾਹਿਬ ਵੱਲੋਂ ਸਟੈਮੀ ਪ੍ਰੋਜੈਕਟ ਦੇ ਨਾਮ ਤੋਂ ਅੰਮ੍ਰਿਤ ਸਟੈਮੀ ਪ੍ਰੋਜੈਕਟ ਅਮ੍ਰਿਤ ਸਟੈਂਟੀ ਪ੍ਰੋਜੈਕਟ ਪ੍ਰੋਜੈਕਟ ਜੀ ਇਹ ਪਹਿਲਾ ਤਿੰਨ ਡਿਸਟ੍ਰਿਕਟਾਂ ਚ ਸ਼ੁਰੂ ਹੋਇਆ ਹਮ ਲੁਧਿਆਣਾ ਪਟਿਆਲਾ ਤੇ ਮੁਹਾਲੀ ਦੇ ਵਿੱਚ ਜੀ ਜਿਹਦੇ ਵਿੱਚ ਪੇਸ਼ੈਂਟ ਨੂੰ ਪਹੁੰਚਦੇ ਸਾਰ ਹਮ ਖੂਨ ਪੜਦੇ ਕਰਦਾ ਇੰਜੈਕਸ਼ਨ ਲਗਾਇਆ ਜਾਂਦਾ ਸੀ ECG ਦੇਖ ਕੇ ਇਮੀਡੀਏਟਲੀ ਤਾਂਕਿ ਉਸ ਦੀ ਜਾਨ ਬਚ ਜੇ ਹਮ ਜੇ ਉਸ ਦੀ ਅੱਗੇ ਸਟੈਂਟਿੰਗ ਹੋਣੀ ਹੈ ਤਾਂ ਉਹ ਸਟੈਂਟਿੰਗ ਹੋ ਸਕੇ ਤੇ ਕਈ ਕੇਸਾਂ ਦੇ ਵਿੱਚ ਸਟੈਂਟਿੰਗ ਦੀ ਜ਼ਰੂਰਤ ਵੀ ਨਹੀਂ ਸੀ ਪੈਂਦੀ ਉਸ ਤੋਂ ਬਾਅਦ ਤਾਂ ਉਹ ਪ੍ਰੋਜੈਕਟ ਸਾਨੂੰ ਕਾਫੀ ਕਾਮਯਾਬੀ ਮਿਲੀ ਜੀ ਹੁਣ ਲਾਸਟ ਮੰਥ ਇਹ ਪ੍ਰੋਜੈਕਟ ਪੂਰੇ ਦੇ ਪੂਰੇ ਪੰਜਾਬ ਦੇ ਵਿੱਚ ਲਾਗੂ ਕਰ ਦਿੱਤਾ ਗਿਆ ਹੈਗਾ ਜਿਸ ਦੇ ਤਹਿਤ ਸਾਰੇ ਸਿਵਲ ਹਸਪਤਲ ਦੇ ਵਿੱਚ ਇਹ ਇੰਜੈਕਸ਼ਨ ਫ੍ਰੀ ਆਫ ਕਾਸਟ ਅਵੇਲੇਬਲ ਹੈਗਾ ਅੱਛਾ ਸਰ ਇਸ ਇੰਜੈਕਸ਼ਨ ਦੀ ਬਾਹਰੋਂ ਜੇ ਆਪਾਂ ਕਹੀਏ ਤਾਂ ਕਿੰਨੀ ਕੀਮਤ ਹੈ ਜਿਹੜਾ ਇਸ ਟਾਈਮ ਸਿਵਲ ਹਸਪਤਲ ਦੇ ਵਿੱਚ ਸਰਕਾਰ ਦੇ ਸਹਿਯੋਗ ਦੇ ਨਾਲ ਫ੍ਰੀ ਆਫ ਕਾਸਟ ਦਿੱਤਾ ਜਾਂਦਾ ਸਰ ਇਹ ਸਰ ਟ੍ਰੈਕਟਿਵ ਪਲੇਸ ਦਾ ਇੰਜੈਕਸ਼ਨ ਹੈਗਾ ਜੀ ਇਹ ਬਾਹਰ ਜੇ ਆਪਾਂ ਮਾਰਕੀਟ ਚ ਲੈਣ ਜਾਈਏ ਇਹ 30 ਤੋਂ 40000 ਦੇ ਵਿੱਚ ਕਾਸਟ ਕਰਦਾ ਹੈ ਕਿਆ ਬਾਤ ਹੈ ਇਹ ਗਵਰਨਮੈਂਟ ਆਪ ਪੰਜਾਬ ਵੱਲੋਂ ਇਹ ਫ੍ਰੀ ਆਫ ਕਾਸਟ ਸਾਰੇ ਹਾਰਟ ਅਟੈਕ ਦੇ ਪੇਸ਼ੈਂਟਸ ਨੂੰ ਦਿੱਤਾ ਜਾ ਰਿਹਾ ਹੈਗਾ ਜੀ ਇਮੀਡੀਏਟਲੀ ਪਹੁੰਚਦੇ ਸਾਰ ECG ਹੁੰਦੀ ਹੈਗੀ ਹੈ ECG ਸਾਡੇ ਨਾਲ ਸ਼ੇਅਰ ਹੋ ਜਾਂਦੀ ਹੈ ਸਾਡੇ ਪ੍ਰੋਜੈਕਟ ਹੱਬ ਬਣੇ ਹੋਏ ਨੇ ਗਰੁੱਪ ਬਣੇ ਹੋਏ ਨੇਗੇ ਇਹਦੇ ਵਿੱਚ ਸਾਡੇ ਕੋਲ ECG ਇਮੀਡੀਏਟਲੀ ECG ਆ ਜਾਂਦੀ ਹੈ ਬਰਨਾਲਾ ਪੇਸ਼ੈਂਟ ਨੂੰ ਹਾਰਟ ਅਟੈਕ ਹੋਆ ਇਮੀਡੀਏਟਲੀ ECG ਸਾਡੇ ਕੋਲੇ ਆ ਜਾਂਦੀ ਹੈ ਵੀ ਇਸ ਤਰ੍ਹਾਂ ਹਾਰਟ ਅਟੈਕ ਦਾ ਪੇਸ਼ੈਂਟ ਆਇਆ ਹੈਗਾ ਇਮੀਡੀਏਟਲੀ ਉਹਦੇ ਖੂਨ ਪੰਦੇ ਕਰਨ ਦਾ ਇੰਜੈਕਸ਼ਨ ਲੱਗ ਜਾਂਦਾ ਉਸ ਦੀ ਪੇਸ਼ੈਂਟ ਦੀ ਜਾਨ ਬਚ ਜਾਂਦੀ ਹੈ ਉਸ ਤੋਂ ਬਾਅਦ ਉਸ ਨੂੰ ਜਿਹੜੇ ਵੀ ਹੱਬ ਸੈਂਟਰ ਹੈਗੇ ਨੇ ਜੀਐਮਸੀ ਪਟਿਆਲਾ ਹੋ ਗਿਆ ਰ ਯਾ ਜਿੱਥੇ ਵੀ ਉਹ ਨੇੜੇ ਦਾ ਉਹਨੂੰ ਮੇਨ ਹਸਪੀਟਲ ਪੈਂਦਾ ਜੀ ਐਮ ਸੀ ਅੰਮ੍ਰਿਤਸਰ ਹੋ ਗਿਆ ਏਮਜ਼ ਬਠਿੰਡਾ ਹੋ ਗਿਆ ਜਾਂ ਫਿਰ ਡੀ ਐਮ ਸੀ ਹੋ ਗਿਆ ਤਾਂ ਉਸ ਤੋਂ ਬਾਅਦ ਉਹਨੂੰ ਉੱਥੇ ਸ਼ਿਫਟ ਕਰ ਦਿੱਤਾ ਜਾਂਦਾ ਚਾਹ ਕਿ ਉਹਦੀ ਅਗੇ ਐਂਜਿਓਗ੍ਰਾਫੀ ਕਰਕੇ ਦੇਖਿਆ ਜਾ ਸਕੇ ਵੀ ਬਲੌਕੇਜ ਖੁੱਲ ਗਈ ਹੈ ਜਾਂ ਨਹੀਂ ਇਹ ਨਹੀਂ ਖੁੱਲੀ ਤਾ ਉਹ ਦੀ ਸਟੈਂਟਿੰਗ ਹੋ ਗਿਆ। ਸਟੈਂਡਿੰਗ। ਅੱਛਾ ਆਪ ਸਾਹਿਬ ਕਿੰਨੀ ਦੇ ਸਮੇਂ ਤੱਕ ਇਹ ਇੰਜੈਕਸ਼ਨ ਜਿਹੜਾ ਹੈ ਸੁਪੋਜ਼ ਕਿਤੇ ਅਟੈਕ ਹੋ ਗਿਆ ਬਰਨਾਲਾ। ਹਾਂ। ਤੁਸੀਂ ਉਹ ਬਰਨਾਲਾ ਬਰਨਾਲੇ ਤੋਂ ਮਰੀਜ਼ ਪਹੁੰਚਨੇ ਪਹੁੰਚਨੇ ਅਕਸਰ ਵਕਤ ਤਾਂ ਲੱਗਦਾ ਹੀ ਹੈ। ਹਾਂਜੀ ਹਾਂਜੀ। ਉਸ ਅਟੈਕ ਤੋਂ ਬਾਅਦ ਕਿੰਨੀ ਦੇਰ ਤੱਕ ਉਸ ਇੰਜੈਕਸ਼ਨ ਦਾ ਤੁਹਾਡੇ ਸਰੀਰ ਨੂੰ ਲੱਗਣਾ ਬਹੁਤ ਜ਼ਰੂਰੀ ਹੈ ਸਰ। ਸਰ ਜੋ ਅਸੀਂ ਕਹਿੰਨੇ ਆਂ ਵੀ ਜੇ ਤੁਹਾਨੂੰ ਦਰਦ ਹੋ ਗਿਆ ਛਾਤੀ ਦੇ ਵਿੱਚ ਤਾਂ ਉਹਦੇ 6 ਘੰਟੇ ਦੇ ਵਿੱਚ ਵਿੱਚ ਇੰਜੈਕਸ਼ਨ ਲੱਗਣਾ ਚਾਹੀਦਾ ਹੈ। ਤਾਂ ਉਸਦੇ 6 ਘੰਟੇ ਦੇ ਵਿੱਚ ਵਿੱਚ ਇੰਜੈਕਸ਼ਨ ਲਗਣਾ ਜਿੰਨਾ ਆਪਾਂ ਟਾਈਮ ਡਿਲੇ ਕਰਦੇ ਜਾਂਦੇ ਆ ਉਹਨਾਂ ਹਾਰਟ ਨੂੰ ਨੁਕਸਾਨ ਹੁੰਦਾ ਜਾਂਦਾ ਹੈ ਹਾਰਟ ਇੱਕ ਮਾਸਪੇਸ਼ੀ ਹੈਗੀ ਹੈ ਜਿਹਨੂੰ ਖੂਨ ਦੀ ਸਪਲਾਈ ਨਸਾਂ ਰਾਹੀਂ ਜਾਂਦੀ ਹੈਗੀ ਹੈ ਜਦ ਖੂਨ ਦੀ ਸਪਲਾਈ ਨਹੀਂ ਜਾਂਦੀ ਜਿਹੜਾ ਉਹ ਮਸਲ ਹੈਗਾ ਜੋ ਮਾਸਪੇਸ਼ੀ ਹੈ ਉਹ ਹੌਲੀ ਹੌਲੀ ਉਹਦੀ ਡੈਥ ਹੋਣ ਲੱਗ ਜਾਂਦੀ ਹੈ ਉਹਦੀ ਪੰਪਿੰਗ ਘਟਣ ਲੱਗ ਜਾਂਦੀ ਹੈ ਤੇ ਪੇਸ਼ੈਂਟ ਦੇ ਸਰਵਾਈਵਲ ਦੇ ਚਾਂਸ ਘਟਦੇ ਜਾਂਦੇ ਨੇ ਤੇ ਡੈਥ ਹੋਣ ਦੇ ਚਾਂਸ ਵੱਧਦੇ ਜਾਂਦੇ ਨੇ ਅੱਛਾ ਡਾਕਟਰ ਜੀ ਕਿੰਨੇ ਕ ਅਟੈਕ ਦਾ ਵੈਸੇ ਤਾਂ ਤੁਸੀਂ ਦੱਸਿਆ ਜ਼ਿਆਦਾ ਕਰਕੇ ਜਿਹੜੇ ਤੁਹਾਡੇ ਕੋਲ ਆਉਂਦੇ ਨੇ ਉਹ ਯੰਗ ਅ ਅਟੈਕ ਦੇ ਮਰੀਜ਼ ਆਉਂਦੇ ਨੇ ਜਾਂ ਮਤਲਬ 50 ਤੋਂ ਬਾਅਦ ਆਉਂਦੇ ਨੇ ਜਾਂ ਜ਼ਿਆਦਾ ਕਰਕੇ 50 ਤੋਂ ਪਹਿਲਾਂ ਆਉਂਦੇ ਨੇ ਸਰ ਓਵਰਆਲ ਜੇ ਆਪਾਂ ਲਈਏ ਤਾਂ 50 ਦੇ ਅਰਾਊਂਡ ਹੀ ਹੈਗੀ ਹੈ ਓਕੇ ਬਟ ਐਜ਼ ਜੇ ਆਪਾਂ ਵੈਸਟਰਨ ਕੰਟਰੀਜ਼ ਨਾਲ ਕੰਪੇਅਰ ਕਰੀਏ ਜੀ ਯੂ ਐਸ ਏ ਨਾਲ ਯੂ ਕੇ ਨਾਲ ਜਿਹੜੇ ਵੀ ਡਿਵੈਲਪਡ ਕੰਟਰੀਜ਼ ਨੇ ਵੈਸਟਰਨ ਪੋਪੂਲੇਸ਼ਨ ਹੈਗੀ ਹੈ ਉਹਨਾਂ ਦੇ ਕੰਪੈਰੀਟਿਵਲੀ ਇੰਡੀਆ ਦੇ ਵਿੱਚ ਹਾਰਟ ਅਟੈਕ ਦੀ ਜਿਹੜੀ ਏਜ ਹੈਗੀ ਉਹ 10 ਸਾਲ ਘੱਟ ਹੈਗੀ ਆ। ਕੀ ਬਾਤ ਹੈ ਆਪਣੇ ਵਿੱਚ ਜੋ ਬਿਮਾਰੀ ਉੱਥੇ 55 60 ਸਾਲ ਤੇ ਹੁੰਦੀ ਆ ਆਪਣੇ ਇੱਥੇ 40 45 ਸਾਲ ਦੇ ਵਿੱਚ ਹੋ ਜਾਂਦੀ ਹੈ। ਕੀ ਬਾਤ ਹੈ ਇਹਦੇ ਦੋ ਤਿੰਨ ਕਾਰਨ ਪਾਏ ਗਏ ਨੇਗੇ ਜੀ ਇੱਕ ਤਾਂ ਆਪਣੇ ਵਿੱਚ ਤੁਸੀਂ ਦੇਖੋਗੇ ਵੀ ਮੋਟਾਪਾ ਬਹੁਤ ਜ਼ਿਆਦਾ ਹੈਗਾ ਖਾਸ ਕਰਕੇ ਮੋਟਾਪਾ ਵੀ ਕਿਹੜਾ ਜਿਹੜਾ ਢੇਰ ਦੇ ਅਰਾਊਂਡ ਹੈ। ਯਾ ਠੀਕ ਹੈ ਨਾ ਤਾਂ ਇਹਦੇ ਵਿੱਚ ਇਨਫਲੇਮੇਸ਼ਨ ਜਿਆਦਾ ਪਾਈ ਗਈ ਹੈ ਆਪਣੀ ਪੋਪੂਲੇਸ਼ਨ ਦੇ ਵਿੱਚ ਆਪਣੀ ਪੋਪੂਲੇਸ਼ਨ ਦੇ ਵਿੱਚ ਡਾਇਬੀਟਿਸ ਵੀ ਜਿਆਦਾ ਹੈ ਆਪਣੇ ਇੰਡੀਆ ਨੂੰ ਡਾਇਬੀਟਿਸ capital of world ਕਹਿੰਦੇ ਨੇਗੇ ਵੀ ਸਭ ਤੋਂ ਜਿਆਦਾ ਡਾਇਬਟਿਕ ਪੇਸ਼ੈਂਟ ਇੰਡੀਆ ਦੇ ਵਿੱਚ ਨੇ ਕੰਪੇਅਰ ਟੂ ਪੂਰੇ ਵਰਲਡ ਜੀ ਤਾਂ ਇਹਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਦਾ ਰੋਲ ਹੈਗਾ ਹਮ ਸਭ ਤੋਂ ਵੱਡਾ ਰੋਲ ਹੈਗਾ ਡਾਈਟ ਦਾ ਆਪਣੀ ਡਾਈਟ ਓਵਰ ਦੀ ਯੀਅਰਸ ਚੇਂਜ ਹੋ ਗਈ ਹੈ ਆਪਣੀ ਪਹਿਲਾਂ ਡਾਈਟ ਹੁੰਦੀ ਸੀ ਮਿਲਟ ਬੇਸਡ ਡਾਈਟ ਹੁੰਦੀ ਸੀ ਆਪਾਂ ਮਿਲਟਸ ਵਗੈਰਾ ਜ਼ਿਆਦਾ ਲੈਂਦੇ ਸੀ ਹੁਣ ਆਪਣੀ ਗ੍ਰੇਨ ਬੇਸਡ ਡਾਈਟ ਹੈਗੀ ਉਹਦੇ ਵਿੱਚ ਇਨਫਲਮੇਸ਼ਨ ਦਾ ਰਿਸਕ ਜ਼ਿਆਦਾ ਹੈ ਇਹ ਹਾਰਟ ਦੇ ਵਿੱਚ ਕੀ ਆ ਹੁੰਦਾ ਜਿਹੜੀਆਂ ਨਸਾਂ ਦੇ ਵਿੱਚ ਬਲੌਕ ਆ ਜਾਂਦੀ ਹੈ ਇੱਕ ਤਾਂ ਇਹਦੇ ਵਿੱਚ ਕੋਲੇਸਟ੍ਰੋਲ ਜਮਾ ਹੋਣ ਲੱਗ ਜਾਂਦਾ ਦੂਜਾ ਹੁੰਦੀ ਹੈ ਇਹਦੇ ਵਿੱਚ ਇਨਫਲਮੇਸ਼ਨ ਇਨਫਲਮੇਸ਼ਨ ਕਿਉਂ ਹੁੰਦੀ ਹੈਗੀ ਇਹ ਸਰੀਰ ਦੇ ਵਿੱਚ ਇੱਕ ਤਾਂ ਡਾਈਟ ਕਰਕੇ ਹੁੰਦੀ ਹੈ ਦੂਜੀ ਤੁਹਾਡੀ ਲਾਈਫ ਸਟਾਈਲ ਕਰਕੇ ਹੁੰਦੀ ਹੈਗੀ ਲਾਈਫ ਸਟਾਈਲ ਦੇ ਤੋਂ ਭਾਵ ਹੈਗਾ ਵੀ ਸੈਡੈਂਟਰੀ ਲਾਈਫ ਸਟਾਈਲ ਜਿਹਨੂੰ ਕਹਿੰ ਅਧੂਨੀ ਕਰਨ ਤੋਂ ਬਾਅਦ ਟੈਕਨੋਲੋਜੀ ਇੰਪਰੂਵ ਹੋਣ ਤੋਂ ਬਾਅਦ ਹੁਣ ਆਪਣਾ ਬੈਠਣ ਵਾਲਾ ਕੰਮ ਜ਼ਿਆਦਾ ਹੈਗਾ ਹੂੰ ਫਿਜ਼ੀਕਲ ਵਰਕ ਆਪਣਾ ਘੱਟ ਹੈਗਾ ਤੇ ਆਪਣਾ ਰੁਟੀਨ ਵੀ ਆਪਾਂ ਡੇ ਟੂ ਡੇ ਕੋਈ ਜ਼ਿਆਦਾ ਐਕਸਰਸਾਈਜ਼ ਨਹੀਂ ਕਰਦੇ ਹੂੰ ਤਾਂ ਇਨਫਲੇਮੇਸ਼ਨ ਨੂੰ ਬਾਡੀ ਦੇ ਵਿੱਚੋਂ ਘਟਾਉਣ ਦਾ ਮੇਨ ਤਰੀਕਾ ਹੈਗਾ ਵੀ ਤੁਸੀਂ ਵੈਜੀਟੇਰੀਅਨ ਡਾਈਟ ਨੂੰ ਫਾਲੋ ਕਰੋ ਜਿੰਨਾ ਜ਼ਿਆਦਾ ਤੋਂ ਜ਼ਿਆਦਾ ਹੋ ਸਕੇ ਜਿਹੜੇ ਜੋ ਮੀਟ ਬੇਸਡ ਡਾਈਟ ਹੈਗੀ ਹੈ ਹੁਣ ਵੈਸਟਰਨ ਪੋਪੂਲੇਸ਼ਨ ਵੀ ਵੈਸਟਰਨ ਕੰਟਰੀ ਵੀ ਅੱਜਕੱਲ ਤੁਸੀਂ ਦੇਖੋਗੇ ਉਹ ਪਲਾਂਟ ਬੇਸਡ ਡਾਈਟ ਜਾਂ ਵੈਜੀਟੇਰੀਅਨ ਡਾਈਟ ਵਾਲੇ ਪਾਸੇ ਜਾ ਰਹੇ ਨੇ ਜਾ ਰਹੇ ਬਿਲਕੁਲ ਜੇ ਤੁਸੀਂ ਵਰਲਡ ਦੀਆਂ ਪੋਪੂਲੇਸ਼ਨ ਲੌਂਗ ਏ ਜਿਨ੍ਹਾਂ ਦੇ ਵਿੱਚ ਜੋ ਸਭ ਤੋਂ ਜ਼ਿਆਦਾ ਉਮਰ ਬਤੀਤ ਕਰਦੀਆਂ ਨੇ ਜਿਵੇਂ ਜਪਾਨ ਹੋ ਗਿਆ ਜੀ ਕੁਝ ਟ੍ਰਾਈਬ ਹੈਗੇ ਨੇਗੇ ਅਫਰੀਕਾ ਦੇ ਟ੍ਰਾਈਬ ਨੇਗੇ ਉਹ ਮੈਕਸੀਕੋ ਦੇ ਇੱਕ ਦੋ ਟ੍ਰਾਈਬਸ ਹੈਗੇ ਨੇ ਉਹਨਾਂ ਦੇ ਵਿੱਚ ਦੇਖਿਆ ਕਿ ਉਹਨਾਂ ਦੇ ਵਿੱਚ ਹਾਰਟ ਦੀ ਬਿਮਾਰੀ ਬਹੁਤ ਘੱਟ ਹੈ ਗ੍ਰੀਸ ਦੇ ਵਿੱਚ ਹੋ ਗਿਆ ਤਾਂ ਉਹਨਾਂ ਨੇ ਉੱਥੇ ਮੈਡੀਟਰੇਨੀਅਨ ਡਾਈਟ ਉਹਨਾਂ ਨੇ ਸਟੱਡੀ ਕੀਤੀ ਹੈ ਜੋ ਜਪਾਨੀਸ ਡਾਈਟ ਹੈ ਉਹ ਸਟੱਡੀ ਕੀਤੀ ਤਾਂ ਉਹਨਾਂ ਨੇ ਦੇਖਿਆ ਵੀ ਇਹਨਾਂ ਦੀ ਮੇਨਲੀ ਡਾਈਟ ਹੈਗੀ ਵੈਜੀਟੇਰੀਅਨ ਜੀ ਜੇ ਨਾਨ ਵੈਜ ਵਗੈਰਾ ਇਹ ਲੈਂਦੇ ਵੀ ਨੇ ਤਾਂ ਉਹਦੇ ਵਿੱਚ ਉਹ ਪੋਲਟਰੀ ਲੈਂਦੇ ਨੇ ਮੇਨਲੀ ਚਿਕਨ ਵਗੈਰਾ ਲੈ ਲਿਆ ਉਹ ਵੀ ਲੀਨ ਮੀਟ ਜੋ ਜਿਹਦੇ ਵਿੱਚ ਫੈਟ ਘੱਟ ਹੋਵੇ ਜਾਂ ਫਿਸ਼ ਲੈਂਦੇ ਨੇਗੇ ਜਿਹਦੇ ਵਿੱਚ ਫਿਸ਼ ਆਇਲਸ ਹੋਗੇ ਸੀ ਵੀਡ ਹੋ ਗਿਆ ਜਾਂ ਲੀਗਿਊਮਸ ਜਿਹਦੇ ਵਿੱਚ ਰਾਜਮਾ ਆ ਗਏ ਹਾਂ ਤਾਂ ਇਸ ਤਰ੍ਹਾਂ ਦੇ ਉਹ ਮਤਲਬ ਧਾਰਾਂ ਜਿਹੜੀਆਂ ਅੰਬਾਰ ਦੀਆਂ ਧਾਰਾਂ ਜਿਹੜੀਆਂ ਰਾਜਮਾ ਹੋ ਗਏ ਔਰ ਇਸ ਤੋਂ ਬਾਅਦ ਬਕਸ਼ੇ ਹੋ ਗਏ ਹਾਂ ਇਹ ਬਹੁਤ ਬਹੁਤ ਜ਼ਰੂਰੀ ਨਹੀਂ ਜੀ ਤਾਂ ਸਰ ਐਕਸਰਸਾਈਜ਼ ਬਹੁਤ ਜ਼ਰੂਰੀ ਹੈ ਜੀ ਜਿਸ ਨੂੰ ਬਹੁਤ ਜ਼ਿਆਦਾ ਇਗਨੋਰ ਕੀਤਾ ਜਾਂਦਾ ਹ ਹਮ ਸਰ ਐਕਸਰਸਾਈਜ਼ ਦੇ ਦੌਰਾਨ ਵੀ ਅਟੈਕ ਹੁੰਦੇ ਨੇ ਜਿਮ ਜੇ ਐਕਸਰਸਾਈਜ਼ ਕਰਦੇ ਨੇ ਨਹੀਂ ਜਿਮ ਉਹੀ ਮੈਂ ਤੁਹਾਨੂੰ ਦੱਸਿਆ ਨਾ ਦੇਖੋ ਐਕਸਰਸਾਈਜ਼ ਜਿਮ ਦੇ ਵਿੱਚ ਕਰਦੇ ਨੇ ਜ ਮਤਲਬ ਕਿ ਜੇ ਤੁਸੀਂ ਰੂਟੀਨ ਚ ਐਕਸਰਸਾਈਜ਼ ਕਰ ਰਹੇ ਹੋਗੇ ਹਾਂ ਹੈਨਾ ਤਾਂ ਤੁਸੀਂ ਬਿਨਾਂ ਕਿਸੇ ਟੈਸਟਿੰਗ ਦੇ ਤੁਸੀਂ ਡੇਲੀ ਐਕਸਰਸਾਈਜ਼ ਕਰ ਸਕਦੇ ਹੋ ਉਹ ਮੈਂ ਤੁਹਾਨੂੰ ਦੱਸਿਆ ਰੇਅਰ ਇਨਸਟੈਂਸ ਨੇਗੇ ਉਹ ਲੈਸ ਦਨ 1% ਆਫ ਪੋਪੂਲੇਸ਼ਨ ਚ ਨੇ ਅੱਛਾ ਡਾਕਟਰ ਸਾਹਿਬ ਵਿਗਿਆਨਕ ਦੱਸੋ ਕਿ ਹਾਰਟ ਐਟੈਕ ਦੇ ਜਿਆਦਾ ਮਰੀਜ਼ ਜੈਂਟਸ ਆਉਂਦੇ ਨੇ ਜਾਂ ਲੇਡੀਜ਼ ਹੁੰਦੀਆਂ ਨੇ ਡੈਫੀਨਿਟਲੀ ਜੈਂਟਸ ਜਿਆਦਾ ਜੈਂਟਸ ਜ਼ਿਆਦਾ ਹੁੰਦੇ ਨੇ ਓਕੇ ਲੇਡੀਜ਼ ਦੇ ਵਿੱਚ ਈਸਟ੍ਰੋਜਨ ਹਾਰਮੋਨ ਕਰਕੇ ਉਹ ਪ੍ਰੋਟੈਕਟਡ ਹੁੰਦੀਆਂ ਨੇ ਓਕੇ ਬਟ ਜਦ ਉਹਨਾਂ ਦੇ ਵਿੱਚ ਮੀਨੋਪੌਜ਼ ਆ ਜਾਂਦਾ ਹੈ ਜਦ ਉਹਨਾਂ ਦੇ ਵਿੱਚ ਆਫਟਰ 45 ইয়ারਸ ਆਫ এজ ਜਦ ਮੀਨੋਪੌਜ਼ ਆ ਜਾਂਦਾ ਉਹਨਾਂ ਦੇ ਵਿੱਚ ਤਾਂ ਉਹਨਾਂ ਦਾ ਵੀ ਇਨਸੀਡੈਂਸ ਮੇ ਜੈਂਟਸ ਦੇ ਬਰਾਬਰ ਹੋ ਜਾਂਦਾ ਉਸ ਤੋਂ ਪਹਿਲਾਂ ਉਹਨਾਂ ਦੇ ਵਿੱਚ ਘੱਟ ਹੁੰਦਾ ਓਕੇ ਓਕੇ ਤੇ ਫਿਰ স্মোকਿੰਗ ਵੀ ਜੋ ਹੈਗੀ ਹੈ ਪ੍ਰੈਵਲੈਂਸ ਉਹ ਵੀ ਜੈਂਟਸ ਦੇ ਵਿੱਚ ਜ਼ਿਆਦਾ ਹੈਗੀ ਹੈ ਕੰਪੇਅਰਡ ਟੂ ਲੇਡੀਜ਼ ਜੀ ਉਹ ਉਹ ਵੀ ਇੱਕ ਰੀਜ਼ਨ ਹੈਗਾ ਹੁਣ ਆਪਣੇ ਪੰਜਾਬ ਦੇ ਵਿੱਚ ਆਪਾਂ ਕਹਿ ਦਿੰਨੇ ਆ ਵੀ ਇੱਥੇ ਸਮੋਕਿੰਗ ਦਾ ਚਲਣ ਉਹਨਾ ਨਹੀਂ ਹੈਗਾ ਬਟ ਆਪਣੇ ਇੱਥੇ স্মੋਕਲੈਸਟ ਟਬੈਕੋ ਬਹੁਤ ਲਿਆ ਜਾਂਦਾ ਹੈ স্মੋਕਲੈਸਟ ਟਬੈਕੋ ਤੋਂ ਭਾਅ ਹੈਗਾ ਜਰਦਾ ਜੀ ਜੀ ਚੈਣੀ ਖੈਣੀ ਹਮ ਤਾਂ ਇਹ ਜਿਹੜੀਆਂ স্মੋਕਲੈਸਟ ਟਬੈਕੋ ਦੀਆਂ ਫਾਰਮਸ ਨੇ ਇਹ ਵੀ ਹਾਰਟ ਤੇ ਉਨਾ ਹੀ ਅਸਰ ਪਾਉਂਦੇ ਆ ਜਿੰਨੀਆਂ ਟਬੈਕੋ ਜਾਂ ਸਮੋਕਿੰਗ ਜਾਂ ਬੀੜੀ ਦਾ ਸੇਵਨ ਕਰਦੀ ਹੈਗੀ ਹੈ ਜੀ ਜੀ ਸ਼ਰਾਬ ਦਾ ਕਿੰਨਾ ਗਰੋਲ ਹੁੰਦਾ ਸਰ ਇਹ ਸ਼ਰਾਬ ਦਾ ਵੀ ਡੈਫੀਨਿਟਲੀ ਸ ਰੋਲ ਹੈਗਾ ਪਹਿਲਾਂ ਕਿਹਾ ਜਾਂਦਾ ਸੀਗਾ ਵੀ ਜੋ ਡਰਿੰਕ ਕਰਦੇ ਨੇ ਵੀ ਉਹ ਪ੍ਰੋਟੈਕਟਡ ਨੇਗੇ ਤਾਂ ਹੁਣ ਇਹ ਹੈਗਾ ਵੀ ਜੇ ਤੁਸੀਂ ਡਰਿੰਕ ਕਰ ਰਹੇ ਹੋ ਤਾਂ ਮੋਡਰੇਸ਼ਨ ਚ ਕਰੋ ਹੂੰ ਓਵਰ ਡਰਿੰਕਿੰਗ ਨਾ ਕਰੋ ਹੂੰ ਜੇ ਤੁਸੀਂ ਨਹੀਂ ਕਰਦੇ ਤਾਂ ਸ਼ੁਰੂ ਨਾ ਕਰੋ ਕੀ ਬਾਤ ਠੀਕ ਹੈ ਨਾ ਕਿਉਂਕਿ ਜੋ ਪੇਸ਼ੈਂਟਸ ਡਰਿੰਕ ਕਰਦੇ ਨੇਗੇ ਉਹਨਾਂ ਚ ਇਹ ਪਾਇਆ ਗਿਆ ਵੀ ਜਿਉਂ ਉਹਨਾਂ ਚ ਹਾਰਟ ਅਟੈਕ ਦਾ ਰਿਸਕ ਘਟਦਾ ਸੀ ਤੰਮੇ ਵਿੱਚ ਸਟ੍ਰੋਕ ਦਾ ਰਿਸਕ ਵੱਧ ਜਾਂਦਾ ਸੀ ਬਈ ਬ੍ਰੇਨ ਦੇ ਵਿੱਚ ਕੋਲਟ ਬਣਦਾ ਇਸ ਵੱਧ ਜਾਂਦਾ ਸੀ ਤਾਂ ਉਹ ਉਹਨਾ ਬੈਨੀਫਿਟ ਨਹੀਂ ਸੀ ਹੁੰਦਾ ਜਿੰਨਾ ਤੁਹਾਨੂੰ ਨੁਕਸਾਨ ਹੋ ਜਾਂਦਾ ਸੀ ਨੁਕਸਾਨ ਹੁੰਦਾ ਸੀ ਤਾਂ ਹੁਣ ਕਰੰਟ ਥਾਟ ਇਹੀ ਹੈ ਕਿ ਜੇ ਤੁਸੀਂ ਡਰਿੰਕ ਨਹੀਂ ਕਰਦੇ ਤਾਂ ਇਸ ਤੋਂ ਬਚੋ ਜੇ ਕਰਦੇ ਹੋ ਤਾਂ ਇਨ ਮੋਡਰੇਸ਼ਨ ਕਰੋ ਕੀ ਬਾਤ ਹੈ ਹਾਂਜੀ ਅੱਛੇ ਡਾਕਟਰ ਸਾਹਿਬ ਪਹਿਲਾਂ ਇੱਕ ਸਮਾਂ ਸੀ ਜਦੋਂ ਲੋਕ ਖਰਚੀਆਂ ਤੋਂ ਡਰਦੇ ਸੀ ਕਿ ਮਤਲਬ ਖਰਚਾ ਸੁਣਦੇ ਸਾਰੀ ਉਤੋ ਜੀ ਇਹ ਮਤਲਬ ਸਹਾਰਿਆ ਨਹੀਂ ਗਿਆ ਉਹਨੂੰ ਅਟੈਕ ਹੋ ਗਿਆ ਇਸ ਤਰ੍ਹਾਂ ਦਾ ਸਦਮਾ ਜਿਹਨੂੰ ਆਪਾਂ ਕਹਿੰਦੇ ਹਾਂ ਹਾਂ ਕੀ ਇਲਾਜ ਦੇ ਵਿੱਚ ਵੀ ਸਰਕਾਰ ਦੇ ਵੱਲੋਂ ਹੁਣ ਪੂਰੀ ਜਿਹੜੀ ਹੈ ਉਹ ਮਦਦ ਦਿੱਤੀ ਜਾਂਦੀ ਹੈ ਜੇ ਬਾਹਰੋਂ ਕਰਵਾਉਣਾ ਕਰਾਉਣ ਦੀ ਬਜਾਏ ਜੇ ਸਰਕਾਰੀ ਹਸਪਤਾਲਾਂ ਦੇ ਵਿੱਚ ਸਾਰੀਆਂ ਸੁਵਿਧਾਵਾਂ ਨੇ ਤੇ ਮਤਲਬ ਫਿਰ ਮਰੀਜ਼ਾਂ ਦੇ ਉੱਪਰ ਕਿੰਨਾ ਅਸਰ ਪੈਂਦਾ ਸਰ ਇਸ ਗੱਲ ਸਰ ਇਹਦੇ ਵਿੱਚ ਆਯੁਸ਼ਮਨ ਭਾਰਤ ਯੋਜਨਾ ਸੈਂਟਰਲ ਗਵਰਨਮੈਂਟ ਵੱਲੋਂ ਲਾਗੂ ਕੀਤੀ ਗਈ ਹੈ ਜੀ ਹੁਣ ਪੰਜਾਬ ਸਰਕਾਰ ਮੁੱਖ ਮੰਤਰੀ ਸੇਵਾ ਯੋਜਨਾ ਨਾਲ ਆ ਰਹੀ ਹੈਗੀ ਇਹ 2 ਅਕਤੂਬਰ ਤੋਂ ਆਲਰੇਡੀ ਉਹਦਾ ਅਨਾਉਂਸਮੈਂਟ ਹੋਈ ਵੀ ਹੈ ਜਿਹਦੇ ਵਿੱਚ ਪੈਕੇਜ 5 ਲੱਖ ਤੋਂ ਵੱਧ ਕੇ 10 ਲੱਖ ਤੱਕ ਦਾ ਇਲਾਜ ਉਹਦੇ ਵਿੱਚ ਫ੍ਰੀ ਹੋ ਰਿਹਾ ਹੈ ਜੀ ਇਸ ਦੇ ਵਿੱਚ ਬਹੁਤ ਸਾਰੇ ਪ੍ਰਾਈਵੇਟ ਹਸਪੀਟਲ ਵੀ ਇੰਪੈਨਲਡ ਹੈਗੇ ਨੇ ਗਵਰਨਮੈਂਟ ਤੋਂ ਬਿਨਾ ਜੀ ਜਿਸ ਦੇ ਵਿੱਚ ਐਂਜਿਓਗ੍ਰਾਫੀ ਐਂਜੋਪਲਾਸਟੀ ਜਿਹਨੂੰ ਆਪਾਂ ਸਟੈਂਟਿੰਗ ਕਹਿ ਦਿੰਨੇ ਆ ਜਾਂ ਪੇਸਮੇਕਰ ਜਿਹਨੂੰ ਪੇਸਮੇਕਰ ਦੀ ਜ਼ਰੂਰਤ ਹੈ ਉਹ ਸਾਰਾ ਕੁਝ ਫ੍ਰੀ ਆਫ ਕਾਸਟ ਉਹਦੇ ਵਿੱਚ ਕਵਰ ਹੋ ਜਾਂਦਾ ਹੈ ਜੋ ਪਹਿਲਾਂ ਇਸ ਦੇ ਵਿੱਚ ਆਇਸ਼ਮਾਨ ਭਾਰਤ ਯੋਜਨਾ ਦੇ ਵਿੱਚ ਜੋ ਸਿਰਫ ਗਰੀਬ ਲੋਕਾਂ ਲਈ ਬਣੀ ਸੀਗੀ ਜਾਂ ਬਲੋ ਪਾਵਰਟੀ ਲਾਈਨ ਵਾਲੇ ਲੋਕਾਂ ਲਈ ਬਣੀ ਸੀ ਜਾਂ ਜਿਹੜੇ ਛੋਟੇ ਦੁਕਾਨਦਾਰ ਨੇਗੇ ਜੋ ਉਹਦੇ ਵਿੱਚ ਇਨਕਲੂਡ ਹੁੰਦੇ ਸੀਗੇ ਆ ਪੰਜਾਬ ਦੇ ਵਿੱਚ ਫਾਰਮਰਸ ਵੀ ਉਹਦੇ ਵਿੱਚ ਇਨਕਲੂਡਡ ਸੀਗੇ ਤੇ ਹੁਣ ਉਹ ਸਰਕਾਰ ਨੇ ਸਾਰਿਆਂ ਲਈ ਕਰਤੀ ਹੈਗੀ ਹੈ ਜਿਹਦੇ ਵਿੱਚ ਪੂਰੀ ਪੰਜਾਬ ਦੀ 100% ਪੋਪੂਲੇਸ਼ਨ ਕਵਰਡ ਹੈ ਤਾਂ ਉਸ ਦੇ ਵਿੱਚ ਹੁਣ ਟ੍ਰੀਟਮੈਂਟ ਦੇ ਵਿੱਚ ਖਰਚਾ ਨਹੀਂ ਆਏਗਾ ਫ੍ਰੀ ਆਫ ਕਾਸਟ ਕੈਸ਼ਲੈਸ ਪੇਸ਼ੈਂਟ ਦਾ ਟ੍ਰੀਟਮੈਂਟ ਹੋ ਜਾਏਗਾ ਬਿਲਕੁਲ ਡਾਕਟਰ ਸਾਹਿਬ ਬਹੁਤ ਕੰਮ ਦੀਆਂ ਗੱਲਾਂ ਤੁਸੀਂ ਕੀਤੀਆਂ ਨੇ ਇਨਸ਼ਾਅੱਲਾ ਅਸੀਂ ਦੁਬਾਰਾ ਫੇਰ ਕਦੇ ਰਿਕੁਐਸਟ ਕਰਾਂਗੇ ਤੁਹਾਨੂੰ ਮਤਲਬ ਗੱਲਬਾਤ ਲਈ ਹਮੰਤਰਣ ਕਰ ਦਵਾਗੇ ਤੁਹਾਨੂੰ ਔਰ ਤੁਸੀਂ ਬਹੁਤ ਹੀ ਕੰਮ ਦੀਆਂ ਗੱਲਾਂ ਕੀਤੀਆਂ ਨੇ ਔਰ ਪਬਲਿਕ ਦੇ ਹਿੱਤ ਵਿੱਚ ਅਵੇਅਰਨੈਸ ਵਾਸਤੇ ਜਿਹੜਾ ਐਪੀਸੋਡ ਤੁਸੀਂ ਕੀਤਾ ਮੇਰੇ ਕੋਲ ਸ਼ਬਦ ਨਹੀਂ ਹੈ ਕਿ ਨਾਲ ਸ਼ਬਦਾਂ ਦੇ ਨਾਲ ਮੈਂ ਤੁਹਾਡਾ ਥੈਂਕਸ ਕਰਾਂ ਸਰ ਜਾਂਦੇ ਜਾਂਦੇ ਕੀ ਕਹਿਣਾ ਚਾਹੁੰਦੇ ਸ ਜਾਂਦੇ ਜਾਂਦੇ ਮੈਂ ਇਹ ਕਹਿਣਾ ਚਾਹਾਂਗਾ ਵੀ ਜਿੰਨੇ ਵੀ ਆਪਣੇ ਸਰੋਤੇ ਨੇ ਇਹ ਪੰਜਾਬ ਦੇ ਵਾਸੀ ਨਗੇ ਆਪਣਾ ਪੰਜਾਬ ਇੱਕ ਤਰ੍ਹਾਂ ਨਾਲ ਹਾਰਟ ਡਿਜ਼ੀਜ਼ ਦਾ ਕੈਪੀਟਲ ਹੈਗਾ ਇੰਡੀਆ ਦੇ ਵਿੱਚ ਜੇ ਤੁਸੀਂ ਦੇਖੋਗੇ ਪੂਰੇ ਇੰਡੀਆ ਦੇ ਵਿੱਚ ਸਭ ਤੋਂ ਜ਼ਿਆਦਾ ਹਾਰਟ ਦੇ ਮਰੀਜ਼ ਕਿੱਥੇ ਨੇ ਉਹ ਪੰਜਾਬ ਦੇ ਦੇ ਵਿੱਚ ਕੇਰਲਾ ਦੇ ਵਿੱਚ ਨੇ ਦੋ ਸਟੇਟਸ ਨੇਗੀਆਂ ਪੰਜਾਬ ਦੇ ਵਿੱਚ ਜਿਹੜੇ ਆਪਣੇ ਹੈਗੇ ਆ ਆਪਣੇ ਲਾਈਫ ਸਟਾਈਲ ਕਰਕੇ ਨੇ ਜੀ ਆਪਾਂ ਆਪਾਂ ਡੇਲੀ ਆਪਣੀ ਆਪਣੀ ਡਾਈਟ ਤੇ ਫੋਕਸ ਕਰੀਏ ਵੈਜੀਟੇਰੀਅਨ ਡਾਈਟ ਲਈਏ ਡੇਲੀ ਐਕਸਰਸਾਈਜ਼ ਕਰੀਏ ਸਟ्रेस ਰਿਡਕਸ਼ਨ ਜੋ ਜ਼ਰੂਰੀ ਹੈਗੀ ਅੱਜ ਦੇ ਟਾਈਮ ਦੇ ਵਿੱਚ ਸਟ्रेस ਰਿਡਕਸ਼ਨ ਕੰਮ ਦਾ ਸਟ्रेस ਹੋ ਜੇ ਜਾਂ ਫੈਮਿਲੀ ਦਾ ਸਟ्रेस ਹੋ ਜੇ ਵੀ ਆਪਾਂ ਉਸ ਤੋਂ ਬਚੀਏ ਜਿਹਦੇ ਵਿੱਚ ਐਕਸਰਸਾਈਜ਼ ਤੁਹਾਡੀ ਬਹੁਤ ਹੈਲਪ ਕਰੇਗੀ ਯੋਗਾ ਤੁਹਾਡੀ ਬਹੁਤ ਹੈਲਪ ਕਰੇਗੀ ਮੈਡੀਟੇਸ਼ਨ ਉਹਦੇ ਵਿੱਚ ਬਹੁਤ ਹੈਲਪ ਕਰੇਗਾ ਤਾਂ ਇਹ ਬਹੁਤ ਜ਼ਿਆਦਾ ਜ਼ਰੂਰੀ ਹੈ ਸਟ्रेस ਰਿਡਕਸ਼ਨ ਡਾਈਟ ਤੇ ਐਕਸਰਸਾਈਜ਼ ਬਹੁਤ ਬਹੁਤ ਮਿਹਰਬਾਨੀ ਡਾਕਟਰ ਸੌਰਵ ਸ਼ਰਮਾ ਜੀ ਤੁਸੀਂ ਵਕਤ ਕੱਢਿਆ ਪੋਸਟਨਾਮਾ ਚੈਨਲ ਦੇ ਨਾਲ ਗੱਲਬਾਤ ਕੀਤੀ ਹੈ ਔਰ ਪੂਰੀ ਦੁਨੀਆ ਨਾਲ ਗੱਲਬਾਤ ਕੀਤੀ ਹੈ ਇਨਸ਼ਾਅੱਲਾ ਆਉਣ ਵਾਲੇ ਦਿਨਾਂ ਵਿੱਚ ਦੁਬਾਰਾ ਫਿਰ ਤੁਹਾਡੇ ਨਾਲ ਸੰਪਰਕ ਕੀਤਾ ਜਾਵੇਗਾ ਬਹੁਤ ਬਹੁਤ ਮੇਰਬਾਦ ਸਰ ਥੈਂਕ ਯੂ ਸਰ ਸੋ ਦੋਸਤੋ ਪੋਸੂ ਨਾਮਾ ਚੈਨਲ ਨੂੰ ਸਬਸਕ੍ਰਾਈਬ ਕਰੋ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰੋ ਔਰ ਇਹ ਵੀਡੀਓ ਨੂੰ ਜ਼ਰੂਰ ਸ਼ੇਅਰ ਕਰ ਦਿਓ ਤੁਹਾਡੇ ਦੁਆਰਾ ਕੀਤੀ ਵੀਡੀਓ ਸ਼ੇਅਰ ਪਤਾ ਨਹੀਂ ਕਿਸਤੇ ਕੀ ਕਦੋਂ ਕੰਮ ਆ ਜਵੇ ਔਰ ਤੁਸੀਂ ਇਸ ਨੂੰ ਸ਼ੇਅਰ ਕਰਨਾ ਨਾ ਭੁੱਲਣਾ ਜੁੜੇ ਰਹੋ ਪੋਸੂ ਨਾਮਾ ਚੈਨਲ ਦੇ ਨਾਲ ਮੈਨੂੰ ਯਾਨੀ ਆਪਣੇ ਦੋਸਤ ਸੋਮ ਸਹੋਤਾ ਨੂੰ ਦਿਓ ਇਜਾਜ਼ਤ ਸਤਿ ਸ੍ਰੀ ਅਕਾਲ